ਇਹ ਗਾਣੇ ਇਹ ਗਾਣੇ 'ਚ ਵੀ ਨੇ
ਹੈ ਨਾ? ਇਹ ਗਾਣੇ 'ਚ ਵੀ ਹੈਗੇ ਨੇ ਤੁਸੀਂ ਸਾਰੇ? ਇਹ ਭੋਲੇ ਨੂੰ ਕਹੋ ਫਿਰ ਸਟੈਪ ਆਪ ਵੀ ਕਰੋ ਤੇ ਸਾਨੂੰ ਵੀ ਕਰਾਓ।
ਮੈਨੂੰ ਠੰਡ ਚ ਨਾ ਲਾਵੇ, ਹਾਏ ਭੋਲਾ, ਪਰ ਗਲੀ ਵੀ ਨਾ ਲਾਵੇ, ਹਾਏ ਭੋਲਾ, ਪਰ ਗੱਡੂ ਚ ਨਾ ਲਾਵੇ, ਹਾਏ ਭੋਲਾ। ਭੋਲਾ ਓ ਭੋਲਾ ਓ ਭੋਲਾ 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 ਓ ਭੋਲਾ ਓ ਭੋਲਾ ਭੋਲਾ।
ਇੱਧਰ ਆਓ। ਇਹ ਮੁੰਡਾ ਬਹੁਤ ਐਕਸਾਈਟਡ ਹੈ, ਗੱਲ ਸੁਣੋ। ਕੀ ਨਾਮ ਹੈ?
ਟੋਨੀ।
ਹੈ?
ਟੋਨੀ।
ਢੋਲੀ? ਧੋਨੀ।
ਇਹ ਪਤਾ ਹੈ ਪਿੱਛੋਂ ਅੱਧਾ ਕਿਲੋਮੀਟਰ ਤੋਂ ਕਿੱਦਾਂ ਭੱਜਦਾ ਆ ਰਿਹਾ। ਕੀ ਬੋਲਦੇ ਆ ਰਹੇ ਹੋ, ਦੱਸੋ ਬੋਲ ਕੇ।
ਓਏ ਭੋਲੇ ਓਏ।
ਐਕਟਰ ਬਣੇਗਾ ਕਿ ਵੱਡਾ ਹੋ ਕੇ? ਹੈ ਲੈ
ਕਿਹਦੇ ਵਾਂਗੂ?
ਭੋਲੇ ਵਾਂਗੂ।
ਓਏ ਇੱਕ ਮਿੰਟ, ਆਹ ਕੁੱਤੇ ਦੇ ਉੱਤੇ ਕੀ ਲਿਖਿਆ ਹੋਇਆ?
ਰਾਣੀ ਲਿਖਿਆ ਹੋਇਆ ਸ਼ਾਇਦ, ਹਨਾ?
ਅੱਛਾ,
ਉਹਦਾ ਨਾਂ ਲਿਖਿਆ ਹੋਇਆ ਨਾ।
ਪਿੰਡ ਦੇ ਦੇਖ ਲਓ ਕਿੰਨੀ ਛੋਟੀਆਂ ਛੋਟੀਆਂ ਗੱਲਾਂ। ਅੱਛਾ, ਰਾਣੀ ਕਿਹਦੀ ਹੈ?
ਪੂਰਾ ਨਾਂ ਲਿਖਿਆ ਹੋਇਆ ਉਹਦਾ।
ਰਾਣੀ ਅੱਛਾ ਤੁਹਾਡੀ ਹੈ ਯਾਰ।
ਬਿੱਲੀ ਖਾਈ ਤੀ ਜੀ ਇਹਨੇ।
ਇਹਨੇ ਬਿੱਲੀ ਖਾਈ ਸੀ
ਤਾਂ ਇਹਦਾ ਨਾਂ ਰਾਣੀ ਰੱਖਤਾ ਹੈ। ਪਰ ਵਧੀਆ ਲੱਗਦਾ ਮੈਨੂੰ ਕਿ ਇਹਨਾਂ ਦੇ ਦਿਮਾਗਾਂ 'ਚ ਵੀ ਪਵੇ ਵੀ ਇਦਾਂ ਸ਼ੂਟਿੰਗ ਹੁੰਦੀ ਹੈ। ਇਹ ਵੀ ਵੱਡੇ ਹੋਣਗੇ ਤੇ ਦੱਸਣਗੇ ਕਿਸੇ ਨੂੰ ਵੀ ਇਦਾਂ ਇਦਾਂ ਸ਼ੂਟ ਹੁੰਦਾ, ਅਸੀਂ ਦੇਖਿਆ ਹੋਇਆ।
ਤੁਹਾਡਾ ਫਿਲਮ 'ਚ ਰੋਲ ਹੈ?
ਹਾਂਜੀ, ਮਤਲਬ ਸਰ ਮੈਂ ਬੋਤਲਾਂ ਬੋਤਲਾਂ ਚੁਗਦਾ ਤਾ ਜੀ, ਤੇ ਭੋਲੇ ਭਾਜੀ ਨੇ ਕਿਹਾ ਸੀ ਵੀ ਬੰਦਾ ਇੱਕ ਸ਼ਰਾਬ ਆਤਾ ਹੈ, ਕਿਆ ਕਿਆ ਕੁਝ ਕਰ ਸਕਦਾ ਹੈ।
ਅੱਛਾ।
ਪਹਿਲੀ ਫਿਲਮ ਦੇ ਵਿੱਚ ਨਾ ਡਾਇਲੌਗ ਮਾਰਦਾ ਭਾਜੀ, ਉਹ ਡਾਇਲੌਗ ਸੁਣਨਾ ਥੋੜਾ ਮੈਂ।
ਭੋਲਾ ਥੋੜਾ ਜਿਹਾ ਭਰ ਕੇ ਆਉਣ ਦੇ ਹੈ। ਤੁਹਾਡੇ ਚੋਂ ਸਿਨੇਮੇ ਕੌਣ ਕੌਣ ਨਹੀਂ ਗਿਆ ਹੋਇਆ ਪਹਿਲਾਂ ਕਦੇ?
ਮੈਂ ਪਹਿਲੀ ਫਿਲਮ ਦੇਖੀ ਧਰਮਿੰਦਰ ਦੀ ਜੀ।
ਅੱਛਾ।
ਲੋਹਾ।
ਅੱਛਾ।
ਉਹ ਫਿਲਮ ਪਹਿਲੀ ਸਭ ਤੋਂ ਜ਼ਿੰਦਗੀ ਦੀ ਪਹਿਲੀ ਫਿਲਮ ਹੈ ਮੇਰੀ, ਉਹਦੇ ਬਾਅਦ ਛੋਲੇ।
ਹਾਂ,
ਤੇ ਹੁਣ ਵੇਖਣੀ ਆ ਭੋਲੇ।
ਹੁਣ ਭੋਲਾ ਵੇ ਆਪਾਂ ਇਕੱਠੇ ਦੇਖਣ।
ਭੋਲੇ ਦੀ ਫਿਲਮ ਦੇਖਣ ਜਾਓਗੇ? ਕਹੋ ਕਿ ਫਿਲਮ ਦੇਖਣ ਜਾਣਾ ਭੋਲੇ ਓਏ ਭੋਲੇ। ਇੱਧਰ ਕਹੋ।
ਭੋਲੇ ਦੇ ਭੋਲਾ।
ਹਾਂ ਬੋਲੋ, ਮੈਂ ਫਿਲਮ ਦੇਖਣ ਜਾਣਾ ਹੈ।
ਭੋਲੇ ਦੇ ਭੋਲਾ ਫਿਲਮ ਦੇਖਣ ਜਾਣਾ।
ਕਹਿੰਦੇ ਵੀ ਭੋਲੇ ਦਾ ਇੱਕ ਕਿਰਦਾਰ ਮੇਰੇ ਨਾਲ ਮਿਲਦਾ ਹੈ।
ਅੱਛਾ।
ਤੇ ਉਹ ਇਹ ਡਾਇਲੋਗ ਸੁਣਨਾ ਚਾਹੁੰਦੇ ਨੇ।
ਕਿਹੜਾ?
ਉਹ ਤੁਸੀਂ ਜਿਹੜਾ ਠੇਕੇ ਤੇ ਜਾਂਦੇ ਆ ਜੀ।
ਮਹਿੰਗੀ ਦਾਰੂ ਕਿਹੜੀ ਆ?
ਹਾਂਜੀ ਹਾਂ, ਦੋ ਪੰਜਾਬ ਦੇ ਦੀ ਬੜੇ ਪਿਆਰ ਨਾਲ ਕਹਿੰਦੇ ਆ।
ਤੁਸੀਂ ਪੰਜਾਬ ਵਾਲੇ ਪੀਂਦੇ ਹੋ?
ਪੰਜਾਬ ਵਾਲੇ ਪੰਜਾਬ ਵਾਲੀਆਂ ਪੀਉਂਗੇ ਜੀ ਚੰਡੀ।
ਪੰਜਾਬ ਨਾਲ ਗੱਦਾਰੀ।
ਗੱਦਾਰੀ।
ਪੰਜਾਬ ਨਹੀਂ ਛੱਡਣਾ।
ਭੋਲਾ ਵੇ ਭੋਲਾ ਆਏ ਭੋਲਾ, ਭੋਲਾ ਵੇ ਭੋਲਾ ਆਏ ਭੋਲਾ, ਉਹ ਉਹ ਪੁੱਟੂ ਠੰਡ ਚ ਨਾ ਨਾਵੇ, ਵਿੱਚ ਗਲੀ ਵੀ ਨਾ ਰਾਵੇ, ਭੋਲਾ ਓ ਭੋਲਾ ਓ ਭੋਲਾ।
ਹਾਏ ਭੋਲਾ, ਹਾਏ ਭੋਲਾ। ਬਈ ਹੂ ਬਹੂ ਭੋਲੇ ਦਾ ਕਰੈਕਟਰ ਹੈ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਕੀ ਹਾਲ ਚਾਲ? ਆਏ ਦੇਖ ਲਓ।
ਮੈਂ ਵੀ ਜਰਦਾ ਖਾਂਦਾ।
ਕਹਿੰਦੇ ਭੋਲਾ ਤੇ ਮੈਂ ਇੱਕੋ ਹੀ ਆ।
ਇੱਕੇ ਹੀ ਅਸੀਂ।
ਮੈਨੂੰ ਲੱਗਦਾ ਭੋਲੇ ਦਾ ਕਿਰਦਾਰ ਹੀ ਤੁਹਾਡਾ ਹੈ।
ਉਹ ਬਾਈ ਆਪਣਾ।
ਭੋਲਾ ਚੁੰਡ ਜਰਦੇ ਦੀ ਲਾਵੇ, ਵਿੱਚ ਕਲੀ ਵੀ ਰਲਾਵੇ, ਪੱਟੂ ਠੰਡ ਚ ਨਾ ਨਾਵੇ, ਚਲੋ ਪਾਣੀ ਤਾਂ ਬਚਾਵੇ। ਭੋਲਾ ਵੇ ਭੋਲਾ, ਮੈਂ ਕਿਹਾ ਭੋਲਾ ਵੇ ਭੋਲਾ।
ਬਸ ਇੰਨਾ ਕੀ ਦੱਸਾਂਗੇ ਕਿ ਪਿੰਡ ਕੰਡੋਲੀ ਆਏ ਹੋਏ ਆ, ਕਿਉਂ ਆਏ ਆ, ਅ, ਕੀ ਮਾਹੌਲ ਹੈ, ਇਹ ਤੁਸੀਂ ਦੇਖਿਓ ਆ। ਪਰ ਮੈਂ ਤੁਹਾਨੂੰ ਦੱਸ ਦਵਾਂ ਕਿ ਇੱਥੇ ਆਉਣ ਦਾ ਮੌਕਾ ਸਾਨੂੰ ਭੋਲੇ ਨੇ ਦਿੱਤਾ ਹੈ। ਸੋ ਓਏ ਭੋਲੇ ਓਏ ਕਹਿ ਕੇ ਗੱਲ ਕਰੀਏ ਜਾਂ ਸਿੰਪਲੀ ਭੋਲੇ ਚੱਲੇਗਾ?
ਹਾਂ ਵੀ ਕੀ ਗੱਲ ਕਹਿ ਕੇ ਗੱਲ ਕਰਨੀ ਚਾਹੀਦੀ ਹੈ?
ਅਸੀਂ ਨਾ ਥੋੜਾ ਜਿਹਾ ਪਹਿਲੇ ਆ ਗਏ ਤੇ ਉਹ ਆਪਸ ਚ ਤਿੰਨ ਚਾਰ ਬਾਬੇ ਸੀਗੇ, ਗੱਲ ਕਰਦੇ ਪਏ ਸੀ, ਕਹਿੰਦੇ ਵੀ ਭੋਲਾ ਆ ਰਿਹਾ ਭੋਲਾ।
ਅੱਛਾ। ਹਾਂ ਹਾਂ ਹਾਂ।
ਨਾਲ ਦੇ ਕਹਿੰਦੇ ਕਿਹੜਾ ਭੋਲਾ? ਕਹਿੰਦਾ ਉਹੀ ਉਹ ਆਪਣੇ ਸਮਾਨ ਵਾਲਾ ਭੋਲਾ। ਤੇ ਮੈਨੂੰ ਲੱਗਾ ਕਿ ਇੱਕ ਭੋਲੇ ਨੇ ਆਇਡੈਂਟੀਟੀ ਆਲਰੇਡੀ ਬਣਾ ਲਈ ਹੈ।
ਹਾਂਜੀ, ਇਸ ਪਿੰਡ 'ਚ ਆਪਣਾ ਸ਼ੂਟ ਹੋਇਆ ਸਾਰਾ ਕੰਡੋਲੀ ਪਿੰਡ ਦੇ ਵਿੱਚ ਹੈ ਨਾ, ਤੇ ਆਹ ਜਿਹੜਾ ਮੇਜਰ ਪਾਰਟ ਹੈ ਪਿੰਡ ਦਾ, ਜਿਹੜੀ ਮਾੜੀ ਅਸੀਂ ਯੂਜ਼ ਕੀਤੀ ਹੈ ਨਾ, ਹਾਲਾਂਕਿ ਬੜੀ ਅਟੈਚਮੈਂਟ ਹੈ ਇੱਥੇ ਨਾ, ਵਾਹਵਾ ਸ਼ੂਟ ਕੀਤਾ ਤੇ ਸਾਰੇ ਜਾਣਦੇ ਆ ਇਸ ਪਿੰਡ 'ਚ, ਬਹੁਤ ਸਾਥ ਦਿੱਤਾ ਪਿੰਡ ਵਾਲਿਆਂ ਨੇ, ਤੇ ਹੁਣ ਖੁਸ਼ ਹੋ ਗਏ ਕਿ ਦੁਬਾਰਾ ਆਏ ਆ ਉਹ।
ਹੂੰ ਜੀ। ਹੂੰ
ਨਹੀਂ ਤਾਂ ਮੋਸਟਲੀ ਇੱਕ ਵਾਰੀ ਸ਼ੂਟਿੰਗ ਹੋ ਜੇ ਮੁੜ ਕੇ ਆਉਂਦੇ ਨਹੀਂ ਹੁੰਦੇ ਹੈ ਨਾ।
ਰਾਈਟ। ਪਰ ਉਹ ਬਾਈ ਹੁਣਾਂ ਨਾਲ ਗੱਲ ਹੋ ਰਹੀ ਸੀ, ਕਹਿੰਦੇ ਤੁਸੀਂ ਮਤਲਬ ਅੱਸੀ ਦੇ ਕਰੀਬ ਪਿੰਡ ਟੋਲੇ ਆ ਇੱਥੇ ਨੇੜੇ ਤੇੜੇ ਸ਼ੂਟਿੰਗ ਵਾਸਤੇ।
ਹਾਂਜੀ ਹਾਂਜੀ।
ਸੋ ਤੁਹਾਡੇ ਆਪਣੀ ਹੀ ਪ੍ਰੋਡਕਸ਼ਨ ਹਾਊਸ ਹੈ। ਸੋ ਬਾਈ ਇਹ ਬਾਰੀਕੀਆਂ ਕਦੋਂ ਤੋਂ ਸ਼ੁਰੂ ਹੋਈਆਂ ਹੋਈਆਂ? ਮਤਲਬ ਬਸ ਅਸੀਂ ਤਾਂ ਸਿੱਧਾ ਟ੍ਰੇਲਰ ਹੀ ਦੇਖੇ।
ਤੁਸੀਂ ਦੇਖੋ ਨਾ ਬਿਊਟੀ ਦੇਖੋ, ਜੇ ਤੁਸੀਂ ਦੇਖੋਗੇ ਨਾ ਇਹ ਜਗ੍ਹਾ ਦੀ ਹੈ ਨਾ, ਬਹੁਤ ਖੁੱਲੀ ਜਗ੍ਹਾ, ਸ਼ੂਟਿੰਗ ਵਾਈਜ਼ ਵੀ ਬਹੁਤ ਵਧੀਆ ਹੈ, ਤੇ ਦੂਜਾ ਉਹ ਨੈਚੁਰਲ ਚੀਜ਼ਾਂ ਨੇ ਜਿਹੜੀਆਂ, ਪਿੱਪਲ ਲੱਗਿਆ ਹੋਇਆ, ਬਰੋਟਾ ਹੈ ਨਾ, ਇਹ 'ਚ ਮਿੱਟੀ ਕੱਢਦੇ ਹੁੰਦੇ ਸੀ ਅਸੀਂ ਜਦੋਂ ਮੇਲੇ ਹੁੰਦੇ ਸੀ ਨਾ ਪਿੰਡਾਂ ਦੇ ਵਿੱਚ ਹੈ ਨਾ, ਮਿੱਟੀ ਕੱਢ ਕੇ ਇੱਥੇ ਕੱਢ ਕੇ ਜਾਂਦੇ ਸੀ ਸਾਈਡ ਤੇ।
ਹੂੰ ਜੀ, ਓਕੇ
ਸਾਡਾ ਕਲਚਰ ਹੈ ਨਾ, ਦੀਵੇ ਲਾਉਣੇ, ਸਤੀਆਂ ਤੇ ਆਉਣਾ ਹੈ ਨਾ, ਸਾਡਾ ਮੱਝਾਂ ਸੂੰਦੇ ਸੀ ਉਦੋਂ ਆਉਂਦੇ ਸੀਗੇ ਨਾ, ਗੁੱਗਾ ਮਾੜੀਆਂ ਹਰ ਪਿੰਡ 'ਚ ਹੁੰਦੀਆਂ ਸੀਗੀਆਂ।
ਜੀ ਜੀ। ਹੂੰ ਹੂੰ
ਸੋ ਇਸ ਫਿਲਮ 'ਚ ਮੇਜਰ ਪਾਰਟ ਸੀਗਾ ਉਹਦਾ।
ਰਾਈਟ,
ਸੋ ਅਸੀਂ ਇਹ ਜਗ੍ਹਾ ਲੱਭੀ ਤੇ ਪਿੰਡ ਵਾਲਿਆਂ ਨੇ ਬਹੁਤ ਸਾਥ ਦਿੱਤਾ, ਕਹਿੰਦੇ ਆ ਜਾਓ ਫਿਰ ਕਰੋ ਸ਼ੂਟ।
ਹੈ ਨਾ।
ਹਾਂ
ਤੇ ਮੈਂ ਦੇਖ ਰਹੀ ਸੀ ਵੀ ਕਹਿੰਦੇ ਕਹਿੰਦੇ ਇੱਥੇ ਸਾਰੇ ਹੀ ਅਸੀਂ ਭੋਲੇ ਹੀ ਆ, ਆਪੇ ਹੀ ਦੱਸਣ ਲੱਗੇ ਹੋਏ ਸੀਗੇ। ਸੋ ਉਹ ਸਾਦਗੀ ਕਹਿ ਲਓ, ਉਹ ਇਨੋਸੈਂਸ ਕਹਿ ਲਓ, ਜਾਂ ਉਹ ਇੱਕ ਜਿਹੜੀ ਲੱਤ ਕਹਿ ਲਓ, ਹੈ ਨਾ ਬਈ ਇੱਕ ਜਿਹੜੀ ਨਸ਼ੇ ਦੀ ਲੱਗੀ ਹੋਈ ਆ, ਉਹਦਾ ਵੀ ਇਹਨਾਂ ਦਾ ਆਪਣਾ ਹੀ ਇੱਕ ਸਵਾਦ ਆ।
ਹਾਂ ਹਾਂ ਹਾਂ।
ਸਾਰੇ ਕਰਕੇ ਇੱਥੇ ਮਜ਼ੇ ਨਾਲ ਬਹਿ ਕੇ ਆਪਣੀ ਵੱਖਰੀ ਦੁਨੀਆ ਦੇ ਵਿੱਚ ਫਿਰਦੇ ਨੇ। ਉਹੀ ਕਹਿੰਦੇ ਕਹਿੰਦੇ ਸਾਰੇ ਹੀ ਭੋਲੇ ਆ ਇੱਥੇ।
ਤਾਂ ਹੀ ਕਹਿੰਦੇ ਸਾਡੇ ਕਲਚਰ ਦਾ ਪਾਰਟ ਹੈ ਭੋਲਾ ਵੀ, ਕੋਈ ਦੁਨੀਆ ਦੇ ਉੱਤੋਂ ਨਹੀਂ ਡਿੱਗਿਆ ਹੋਇਆ, ਤਾਂ ਮੈਨੂੰ ਲੱਗਦਾ ਇਹਨਾਂ ਚੋਂ ਹੀ ਹਿੱਸਾ ਹੈ ਨਾ।
ਹਾਂ, ਰਾਈਟ। ਹੂੰ
ਇਹ ਹਰ ਪਿੰਡ 'ਚ ਇੱਕ ਭੋਲਾ ਹੁੰਦਾ ਹਨਾ।
ਰਾਈਟ ਰਾਈਟ।
ਜਵਾਕ ਹੁਣ ਇਹਨਾਂ ਪਿੰਡ 'ਚ ਆਉਂਦੇ ਸੀ, ਛੁੱਟੀਆਂ ਮਾਰ ਲੈਂਦੇ ਸੀ ਇਹ ਸ਼ੂਟਿੰਗ ਦੇਖਣੀ ਹੈ, ਤੇ ਮੈਨੂੰ ਲੱਗਦਾ ਹੁੰਦਾ ਸੀ ਯਾਰ ਇਹਨਾਂ ਨੂੰ ਦਿਖਾਓ ਵੀ ਵੀ ਸ਼ੂਟਿੰਗ ਕੀ ਹੁੰਦੀ ਹੈ, ਵੀ ਇਹਨਾਂ ਨੂੰ ਪਰਾਂ ਨਾ ਕਰੋ, ਇਹਨਾਂ ਨੂੰ ਪਤਾ ਲੱਗੇ ਵੀ ਇਹ ਸ਼ੂਟਿੰਗ ਹੁੰਦੀ ਹੈ, ਇਹ ਇੱਕ ਪ੍ਰੋਫੈਸ਼ਨਲ ਕੰਮ ਹੈ।
ਅੱਛਾ, ਹਾਂਜੀ, ਹਾਂ, ਬਿਲਕੁਲ ਬਿਲਕੁਲ। ਹੂੰ ਹਾਂ, ਹੂੰ
ਅਸੀਂ ਵੀ ਕੱਲ੍ਹ ਨੂੰ ਵੱਡੇ ਹੋ ਕੇ ਕਿਸੇ ਇੱਕ ਦੇ ਮਨ 'ਚ ਲੱਗ ਗਿਆ, ਪਤਾ ਨਹੀਂ ਕਿਸੇ ਨੇ ਕੀ ਬਣ ਜਾਣਾ।
ਜੀ। ਅੱਛਾ, ਇੱਕ ਗੱਲ ਤੁਹਾਡੇ ਸਿਰੇ ਮਤਲਬ ਮੈਨੂੰ ਲੱਗਦਾ ਕਿ ਆਊਗੀ ਬਈ ਪਿੰਡ ਦਾ ਕਹਿੰਦੇ ਬਦਲਾਵ ਬਹੁਤ ਸ਼ੁਰੂ ਹੋ ਗਿਆ, ਡਿਵੈਲਪਮੈਂਟ ਸ਼ੁਰੂ ਹੋ ਗਈ ਇੱਕੋ ਦਮ ਤੁਹਾਡੀ ਫਿਲਮ ਦੇ ਸ਼ੂਟ ਤੋਂ ਬਾਅਦ।
ਅਸੀਂ ਨਾ ਉਦੋਂ ਸੱਚੀ ਸੋਚਦੇ ਹੁੰਦੇ ਸੀਗੇ, ਸਾਨੂੰ ਉਹ ਪਿੰਡ ਚਾਹੀਦਾ ਸੀਗਾ ਕਿ ਜਿਵੇਂ ਪਿੰਡ ਭੋਲੇ ਦੇ ਪਿੰਡ ਦੀ ਕਹਾਣੀ ਹੈ ਨਾ ਕਿ ਸ਼ਹਿਰ ਅੱਗੇ ਨੂੰ ਵਧ ਰਿਹਾ।
ਜੀ, ਹਾਂਜੀ।
ਤੇ ਜਦੋਂ ਅਸੀਂ ਪਿੰਡ ਆ ਕੇ ਸਰਚ ਕੀਤੀ ਤੇ ਅਸੀਂ ਆਪਸ 'ਚ ਗੱਲਾਂ ਕਰਦੇ ਹੁੰਦੇ ਸੀ, ਯਾਰ ਜਿਸ ਜਗ੍ਹਾ ਤੇ ਆਪਾਂ ਸ਼ੂਟ ਕਰ ਰਹੇ ਹਾਂ, ਕੀ ਪਤਾ ਇਹ ਆਉਣ ਵਾਲੇ ਸਾਲਾਂ 'ਚ ਨਾ ਰਹੇ, ਬਾਹਲਾ ਟਾਈਮ ਨਹੀਂ ਹੋਇਆ, ਹੁਣੀ ਮੈਨੂੰ ਆ ਕੇ ਪਤਾ ਲੱਗਿਆ ਵੀ ਇਹ ਜਗ੍ਹਾ ਵੀ ਉਸ ਡਿਵੈਲਪਮੈਂਟ ਦੇ ਰੋਡ ਦੇ ਅੰਦਰ ਆ ਗਈ।
ਹੂੰ ਜੀ, ਰਾਈਟ, ਹਾਂ, ਹੂੰ ਜੀ
ਤਾਂ ਇੱਕ ਵਾਰ ਤਾਂ ਮਨ ਨੂੰ ਐ ਲੱਗਦਾ ਨਾ ਯਾਰ ਇਹਦੇ ਨਾਲ ਕਿੰਨੀਆਂ ਯਾਦਾਂ ਜੁੜੀਆਂ ਹੋਈਆਂ ਨਾ।
ਜੀ,
ਇਹ ਸਾਰੀਆਂ ਹੁਣ ਪਤਾ ਨਹੀਂ ਪਿੰਡ ਵਾਲੇ ਇਹਦਾ ਕੀ ਫੈਸਲਾ ਕਰਨਗੇ ਹਨਾ, ਉਹ ਅਗਲੇ ਦੀ ਗੱਲ ਹੈ, ਪਰ ਇੱਕ ਵਾਰੀ ਉਹ ਚੀਜ਼ ਵਿੱਚ ਆ ਗਈ ਨਾ।
ਹੂੰ ਵਿੱਚ ਆ ਗਈ ਹੈ। ਇੱਕ ਹੋਰ ਗੱਲ, ਜਿਹੜੀ ਤੁਸੀਂ ਪਿੱਛੇ ਜਗ੍ਹਾ ਦੇਖ ਰਹੇ ਹੋ ਨਾ, ਮੈਂ ਤੁਹਾਨੂੰ ਦੱਸਦਾ, ਕੱਚੀ ਸੀਗੀ ਤੇ ਮੈਨੂੰ ਪਤਾ ਲੱਗਾ ਕਿ ਇੱਥੇ ਦੋ ਚਾਰ ਸੌ ਦੇ ਕਰੀਬ ਕਬੂਤਰ ਦੀ ਬਾਜੀਆਂ ਵੀ ਲੱਗੀਆਂ ਨੇ ਇੱਥੇ ਨੇ।
ਹੂੰ ਹਾਂਜੀ ਹਾਂਜੀ, ਬਾਜ਼ੀਆਂ, ਕਬੂਤਰ ਦੀ ਬਾਜ਼ੀ ਲੱਗੀ ਹੋਈ ਸੀ ਨਾ, ਬੜੇ ਇਕੱਠੇ ਹੁੰਦੇ ਸੀ ਸਾਰੇ ਹਨਾ।
ਹੂੰ
ਤੁਸੀਂ ਕਹਿੰਦਾ ਹਰ ਇੱਕ ਮੈਮਰੀ ਬਣ ਜਾਂਦੀ ਹੈ, ਚਾਹੇ ਕੋਈ ਵੀ ਮੂਵਮੈਂਟ ਹੋਵੇ।
ਜੀ
ਚੌਂਤਰਾ ਸੀ ਕਹਿੰਦੇ, ਇੱਥੇ ਨਿੰਮ ਸੀਗੀ ਜਦੋਂ ਸ਼ੂਟ ਕਰਦੇ ਸੀ ਅਸੀਂ, ਤੁਸੀਂ ਫਿਲਮ 'ਚ ਦੇਖੋਗੇ ਜਦੋਂ ਉਹਦੇ ਥੱਲੇ ਬੈਠੇ ਰਹਿੰਦੇ ਸੀ ਸਾਰੇ ਹਨਾ, ਗੱਲਾਂ ਬਾਤਾਂ ਮਾਰਦੇ ਸੀ।
ਹੂੰ ਹੂੰ ਅੱਛਾ ਹੂੰ
ਹੁਣ ਆ ਗਈ ਡਿਵੈਲਪਮੈਂਟ।
ਬਟ ਵਧੀਆ ਲੱਗਦਾ ਮੈਨੂੰ ਲੱਗਦਾ ਹੈ ਨਾ। ਸੋ ਵਾਪਸ ਫਿਲਮ ਦੀ ਜੇਕਰ ਗੱਲ ਕਰੀਏ, ਕਹਿੰਦੇ ਇੱਥੇ ਵੈਨਿਟੀਜ਼ ਲੱਗਦੀਆਂ ਸੀ, ਇੱਥੇ ਤੁਸੀਂ ਬਹਿੰਦੇ ਹੁੰਦੇ ਸੀ, ਇੱਥੇ ਗੱਲਾਂ ਬਾਤਾਂ ਹੁੰਦੀਆਂ ਹੁੰਦੀਆਂ ਸੀ।
ਹੂੰ ਹੂੰ
ਭੋਲੇ ਕਦੀ ਇੰਨਾ ਚਾਅ ਕਿਸੇ ਹੋਰ ਨੇ ਕੀਤਾ ਜਿੱਦਾਂ ਅੱਜ ਪਿੰਡ ਵਾਲਿਆਂ ਨੂੰ ਚੜਿਆ? ਪੂਰਾ ਪਿੰਡ ਹੀ ਇੱਥੇ ਇਕੱਠਾ ਹੋਇਆ ਪਿਆ।
ਹੂੰ ਨਹੀਂ ਵਧੀਆ ਲੱਗਦਾ, ਪਿੰਡ ਵਾਲਿਆਂ ਨੇ ਬਹੁਤ ਸਾਥ ਦਿੱਤਾ ਸੀ ਸਾਡਾ ਸ਼ੂਟਿੰਗ ਦੇ ਵਿੱਚ ਹਨਾ।
ਹੂੰ
ਮੈਂ ਹਮੇਸ਼ਾ ਸੁਣਦਾ ਹੁੰਦਾ ਸੀ ਜਿਸ ਪਿੰਡ 'ਚ ਸ਼ੂਟਿੰਗ ਹੋ ਜੇ ਨਾ, ਬਾਅਦ 'ਚ ਗਾਲਾਂ ਹੀ ਪੈਂਦੀਆਂ ਹੁੰਦੀਆਂ ਸੀ, ਕਿਉਂਕਿ ਸ਼ੂਟਿੰਗ ਵਾਲੇ ਨਾ ਬਾਅਦ 'ਚ ਬਹੁਤ ਗਾਹ ਪਾਉਂਦੇ ਹੁੰਦੇ ਸੀ।
<laughs> ਜੀ ਹੂੰ
ਪਰ ਨਹੀਂ, ਅਸੀਂ ਬਹੁਤ ਇੱਥੇ ਸਫਾਈ ਦਾ ਧਿਆਨ ਰੱਖਿਆ ਸੀ ਕਿ ਚੱਲ ਕੋਈ ਨਾ ਕਰੇ ਨਾ ਕਰੇ, ਅਸੀਂ ਤਾਂ ਜ਼ਰੂਰ ਕਰੀਏ ਨਾ।
ਰਾਈਟ
ਸੋ ਆਹ ਛੋਟੀਆਂ ਛੋਟੀਆਂ ਚੀਜ਼ਾਂ ਹੁੰਦੀਆਂ ਨੇ, ਅਗਲਿਆਂ ਨੂੰ ਵਧੀਆ ਮਹਿਸੂਸ ਹੋਵੇ ਕਿ ਸਾਡੇ ਪਿੰਡ ਸ਼ੂਟ ਹੋਈ ਹੈ। ਹੁਣ ਆਹ ਸਾਰੇ ਇਕੱਲੇ ਇਕੱਲੇ ਦੇਖਣ ਜਾਣਗੇ, ਇਹਨਾਂ ਨੂੰ ਚਾਅ ਚੜਿਆ ਪਿਆ ਵੀ ਚੱਲੀਏ ਅਸੀਂ।
ਹੂੰ ਹਾਂ ਹਾਂ ਸਹੀ ਗੱਲ ਹੈ। ਇਹ ਇੱਧਰ ਆਓ ਸਾਰੇ ਜਣੇ, ਸਾਰੇ ਦੇ ਸਾਰੇ ਇੱਧਰ ਆਓ।
ਆ ਜਾਓ ਵੀ, ਆ ਜਾਓ, ਆ ਵੀ ਗੈਂਗ। ਇਹ ਗਾਣੇ ਇਹ ਗਾਣੇ 'ਚ ਵੀ ਨੇ,
ਕੌਣ ਹੈ ਇਹ? ਹੈ ਨਾ, ਇਹ ਗਾਣੇ 'ਚ ਵੀ ਹੈਗੇ ਨਾ ਤੁਸੀਂ ਸਾਰੇ?
ਭੋਲੇ ਹੋਏ ਜੀ।
ਇਹ ਭੋਲੇ ਨਾ ਕਹੋ, ਫਿਰ ਸਟੈਪ ਆਪ ਵੀ ਕਰੋ ਤੇ ਸਾਨੂੰ ਵੀ ਕਰਾਓ।
ਹਾਂਜੀ।
ਤੁਸੀਂ ਗਾਣੇ 'ਚ ਹੈਗੇ ਸੀ ਨਾ ਜਿਹੜਾ ਆਪਾਂ ਕੀਤਾ ਸੀ ਨਾ? ਕੌਣ ਕੌਣ ਸੀਗਾ ਇੱਥੇ ਬੈਠੇ ਸੀ ਨਾ?
ਇਹ ਇਹ
ਹਾਂਜੀ।
ਇਹ ਇਹ ਪਤਾ ਹੈ ਪਿੱਛੋਂ ਅੱਧਾ ਕਿਲੋਮੀਟਰ ਤੋਂ ਕਿੱਦਾਂ ਭੱਜਦਾ ਆ ਰਿਹਾ?
ਹਾਂ, ਨੱਚੇ ਸੀਗੇ। ਹੈਂ,
ਕੀ ਬੋਲਦੇ ਆ ਰਹੇ ਹੋ, ਦੱਸੋ ਬੋਲ ਕੇ।
ਓਏ ਭੋਲੇ ਓਏ।
ਉੱਥੋਂ ਭੱਜਦਾ ਆ ਰਿਹਾ ਸੀ। ਮੈਂ ਕਿਹਾ ਕੌਣ ਓਏ? ਕਹਿੰਦਾ ਓਏ ਭੋਲੇ ਓਏ।
ਐਕਟਰ ਬਣੇਗਾ ਕਿ ਵੱਡਾ ਹੋ ਗਿਆ ਓਏ? ਹੈਂ, ਲੈ
ਕਿਹਦੇ ਵਾਂਗੂ?
ਭੋਲੇ ਵਾਂਗੂ।
ਭੋਲੇ ਵਾਂਗੂ। ਪਿਆਰ ਪੈ ਗਿਆ ਤੁਹਾਡਾ ਗੂੜਾ ਹੀ, ਹੈ ਨਾ?
ਨਹੀਂ ਨਹੀਂ, ਬੜਾ ਵਧੀਆ ਇਹਨਾਂ ਨੇ।
ਕਿ ਸਟੈਪ ਯਾਦ ਹੈ ਗਾਣੇ ਦਾ ਤੁਹਾਨੂੰ? ਤੁਸੀਂ ਕੀਤਾ ਹੈ ਨਾ?
ਨੱਚ ਕੇ ਦਿਖਾਓਗੇ? ਹੈਂ, ਚਲੋ ਨੱਚੋ ਫਿਰ। ਹੈਂ ਹੈਂ, ਭੱਜ ਗਏ, ਭੱਜ ਗਏ, ਸੰਗ ਗਏ ਓਏ।
ਸੰਗ ਗਏ ਨਾ ਉਦੋਂ, ਉਦੋਂ ਉਦੋਂ ਕੈਮਰੇ ਵੱਡੇ ਸੀਗੇ ਨਾ, ਅੱਜ ਅੱਜ ਕੈਮਰਾ ਛੋਟਾ ਹੈ।
ਕੈਮਰੇ 'ਚ ਉਹਦੇ 'ਚ ਸੰਗ ਜਾਂਦੇ ਆ, ਉਹਦਾ ਮਿਊਜ਼ਿਕ ਮਿਊਜ਼ਿਕ 'ਚ ਥੋੜਾ ਚੱਕ ਦਿੰਦੇ ਆ ਨਾ ਕੰਮ।
ਓਏ ਇੱਕ ਮਿੰਟ, ਆਹ ਕੁੱਤੇ ਦੇ ਉੱਤੇ ਕੀ ਲਿਖਿਆ ਹੋਇਆ ਹੈ?
ਰਾਣੀ ਲਿਖਿਆ ਹੋਇਆ ਸ਼ਾਇਦ ਹਨਾ,
ਅੱਛਾ ਨਾ ਹੈ, ਪਿੰਡ ਦੇ ਦੇਖ ਲਓ ਕਿੰਨੀ ਛੋਟੀਆਂ ਛੋਟੀਆਂ ਗੱਲਾਂ।
ਉਹਦਾ ਨਾਂ ਲਿਖਿਆ ਹੋਇਆ ਨਾ,
ਅੱਛਾ ਰਾਣੀ, ਭਈਆ ਸੱਚੀ ਰਾਣੀ ਹੈ, ਪੂਰਾ ਪਿੰਡ ਇਸ ਟਾਈਮ ਗਵਾਹੀ ਭਰ ਰਿਹਾ
ਪੂਰਾ ਨਾਂ ਲਿਖਿਆ ਹੋਇਆ ਉਹਦਾ ਨਾ।
ਬਿੱਲੀ ਖਾਂਦੀ ਦੀ, ਬਿੱਲੀ ਖਾਂਦੀ ਦੀ,
ਹੈ।
ਹੈ,
ਬਿੱਲੀ ਖਾਈ ਤੀ ਜੀ ਇਹਨਾਂ ਦੀ।
ਇਹਨੇ ਬਿੱਲੀ ਖਾਈ ਸੀ।
ਤਾਂ ਇਹਦਾ ਨਾਂ ਰਾਣੀ ਰੱਖਤਾ ਹੈ।
ਅੱਛਾ, ਜਦੋਂ ਅਸੀਂ ਪਿੰਡ 'ਚ ਸ਼ੂਟ ਕਰਦੇ ਆ, ਯੂਜੂਅਲੀ ਪਤਾ ਲੱਗਦਾ ਕਿ ਲੋਕੀ ਇੰਨੇ ਚਾਅ ਦੇ ਵਿੱਚ ਆ ਜਾਂਦੇ ਨੇ ਕਿ ਡਿਸਟਰਬੈਂਸ ਕਿਤੇ ਨਾ ਕਿਤੇ ਬਣ ਜਾਂਦੇ ਨੇ।
ਹੂੰ
ਮੈਨੂੰ ਪਤਾ ਲੱਗਾ ਇੰਨੇ ਕ੍ਰੀਏਟਿਵ ਸੀ, ਮਿਲਦੇ ਸੀ, ਖੜ ਕੇ ਦੇਖਦੇ ਸੀ, ਪਰ ਕਦੀ ਕਿਸੇ ਕਰਕੇ ਪਰੇਸ਼ਾਨੀ ਨਹੀਂ ਆਈ।
ਨਹੀਂ, ਮੈਂ ਤਾਂ ਕਹਿੰਦਾ ਵੀ ਤੁਸੀਂ ਸਮਝਾਉਣਾ ਹੁੰਦਾ ਨਾ, ਤੁਸੀਂ ਕਲਚਰ ਦੀ ਆਦਤ ਪਾਉਣੀ ਆ ਵੀ ਐਦਾਂ ਸ਼ੂਟਿੰਗ ਹੁੰਦੀ ਹੈ ਜੀ, ਸਾਇਲੈਂਸ ਰਹਿਣਾ ਹੁੰਦਾ ਹਨਾ।
ਹੂੰ ਹੂੰ
ਪਰਾਂ ਕਰਨਾ ਤਾਂ ਬਹੁਤ ਸੌਖਾ ਹੈ ਵੀ ਅਸੀਂ ਆਪਣਾ ਕੰਮ ਜਾਂ ਨਿਬੇੜ ਕੇ ਭੱਜੀਏ ਨਾ, ਪਰ ਵਧੀਆ ਲੱਗਦਾ ਮੈਨੂੰ ਕਿ ਇਹਨਾਂ ਦੇ ਦਿਮਾਗਾਂ 'ਚ ਵੀ ਪਵੇ ਵੀ ਇਦਾਂ ਸ਼ੂਟਿੰਗ ਹੁੰਦੀ ਹੈ।
ਹੂੰ
ਇਹ ਵੀ ਵੱਡੇ ਹੋਣਗੇ ਤੇ ਦੱਸਣਗੇ ਕਿਸੇ ਨੂੰ ਵੀ ਇਦਾਂ ਇਦਾਂ ਸ਼ੂਟ ਹੁੰਦਾ, ਅਸੀਂ ਦੇਖਿਆ ਹੋਇਆ।
ਹਾਂ, ਅੱਜ ਪਿੰਡ ਵਿੱਚ ਆਏ ਹੋ, ਅੱਜ ਤਾਂ ਨੋਸਟੈਲਜਿਕ ਫੀਲ ਹੋ ਰਿਹਾ ਹੈਗਾ, ਕਿਤੇ ਨਾ ਕਿਤੇ ਪੁਰਾਣੀਆਂ ਯਾਦਾਂ ਰਿਵਰਸ ਹੋ ਰਹੀਆਂ। ਆਏ ਕਰਦਾ ਸੀ ਭੋਲਾ, ਇਹ ਭੋਲਾ ਜਗਜੀਤ ਭੋਲੇ ਨੂੰ ਕਿੰਨਾ ਮਿਸ ਕਰ ਰਿਹਾ ਇਸ ਟਾਈਮ?
ਨਹੀਂ, ਅਸੀਂ ਰੈਕੀ ਵੇਲੇ ਵੀ ਜਦੋਂ ਆਏ ਸੀ, ਮੈਂ ਵੀ ਨਾਲ ਆਉਂਦਾ ਸੀਗਾ, ਮੈਂ ਵੀ ਆਪ ਆ ਕੇ ਦੇਖਿਆ ਨਹੀਂ ਵੀ ਡਾਇਰੈਕਸ਼ਨ ਟੀਮ ਨੇ ਕੰਮ ਕਰਿਆ, ਮੈਂ ਵੀ ਆ ਕੇ ਦੇਖਦਾ ਹੁੰਦਾ ਸੀ, ਦੇਖੀ ਤਾਂ ਸਹੀ ਯਾਰ ਕੀ ਹੈ, ਕਿਉਂਕਿ ਇੱਥੇ ਸ਼ੂਟ ਕਰਨਾ ਨਾ ਉਸ ਉਸ ਜਗ੍ਹਾ ਨਾਲ ਤੁਹਾਡੀ ਅਟੈਚਮੈਂਟ ਹੋਣੀ ਚਾਹੀਦੀ ਹੈ।
ਹਾਂਜੀ। ਹੂੰ ਜੀ। ਹੂੰ ਬਿਲਕੁਲ।
ਤੇ ਭੋਲੇ ਦਾ ਤਾਂ ਪਾਰਟ ਹੀ ਸਾਰਾ ਇਸ ਜਗ੍ਹਾ ਤੇ ਆਉਂਦਾ ਜਿੱਥੇ ਉਹ ਆ ਕੇ ਥੋੜਾ ਜਿਹਾ ਇਮੋਸ਼ਨਲ ਹੁੰਦਾ।
ਹੂੰ ਜੀ।
ਸੋ ਇਹ ਇੱਥੇ ਆਏ ਤੇ ਚੀਜ਼ਾਂ ਦਾ ਉਹ ਜਦੋਂ ਹੁਣ ਜਾਂਦੇ ਆ ਕਿਤੇ ਤੇ ਵਾਰ-ਵਾਰ ਅਸੀਂ ਗੱਲ ਕਰ ਲੈਂਦੇ ਆ, ਯਾਰ ਉਹ ਪਿੰਡ ਜਾ ਕੇ ਗੇੜਾ ਮਾਰ ਕੇ ਆਈਏ ਜਿੱਥੇ ਸ਼ੂਟ ਹੋਇਆ ਸੀਗਾ।
ਹੂੰ ਜੀ।
ਸੋ ਮੈਮਰੀਆਂ ਤਾਂ ਜੁੜ ਜਾਂਦੀਆਂ।
ਰਾਈਟ। ਸੋ ਮੈਂ ਕੀ ਕਹਿੰਦੀ ਆ ਕਿ ਤੁਸੀਂ ਆਪਦੇ ਬੰਦੇ ਦੇਖੋ ਜਿਹੜੇ ਤੁਹਾਡੇ ਉਸ ਟਾਈਮ ਦੇ ਨੇ, ਮੈਂ ਉਹਨਾਂ ਨਾਲ ਅੱਜ ਗੱਲਬਾਤ ਕਰਾਂਗੀ ਤੁਹਾਡੇ ਨਾਲ ਨਾਲ
ਮੈਂ ਚਿਹਰੇ ਭੁੱਲ ਗਿਆ। ਭਾਜੀ ਹੁਰੀ ਵੀ ਹੈਗੇ ਸੀ ਲੱਗਦਾ ਹਨਾ, ਉਦੋਂ ਬਾਈ ਹੁਰੀ ਵੀ ਹੈਗੇ ਸੀਗੇ ਹਨਾ।
ਜਿਹੜੇ ਸੀਗੇ ਉਸ ਟਾਈਮ ਤੇ, ਉਹ ਪਲੀਜ਼ ਇੱਧਰ ਇੱਕ ਵਾਰ
ਸ਼ੂਟਿੰਗ ਵੇਲੇ ਕਿਹੜਾ ਕਿਹੜਾ ਸੀਗਾ ਹੋਰ ਬੰਦਾ? ਲੈ ਸਾਰੇ ਹੀ ਸੀਗੇ। ਹੈਂ, ਆ ਵੀ ਹੈਗਾ ਸੀਗਾ ਨਾ। ਹਾਂ
ਆ ਸ਼ਰਾਬੀ ਦਾ ਰੋਲ ਮੇਰਾ ਤਾਂ ਜੀ, ਕਾਗਜ਼ ਚੁੱਕਦਾ ਤਾਂ।
ਇੱਕ। ਅੱਛਾ, ਇੱਕ ਮਿੰਟ ਭਾਜੀ, ਆਈਓ ਆਈਓ ਜ਼ਰਾ। ਤੁਹਾਡਾ ਫਿਲਮ 'ਚ ਰੋਲ ਹੈ?
ਹਾਂਜੀ, ਮਤਲਬ ਸਰ ਮੈਂ ਬੋਤਲਾਂ ਬੋਤਲਾਂ ਚੁੱਕਦਾ ਤਾਂ ਜੀ, ਤੇ ਭੋਲੇ ਭਾਜੀ ਨੇ ਕਿਹਾ ਸੀ ਵੀ ਬੰਦਾ ਇੱਕ ਸ਼ਰਾਬ ਆਤਾ ਹੈ ਕਿਆ ਕਿਆ ਕੁਝ ਕਰ ਸਕਦਾ ਹੈ, ਤੇ ਮੈਂ ਮੈਂ ਕੀਤਾ ਜੀ ਫਿਰ।
ਹੂੰ ਅੱਛਾ, ਤੇ ਤੁਸੀਂ ਅੱਛਾ, ਤੇ ਅੱਜ ਭੋਲਾ ਪਿੰਡ ਵਿੱਚ ਆਇਆ, ਚਾਅ ਮੈਨੂੰ ਲੱਗਦਾ ਹੱਦ ਨਾਲੋਂ ਵੱਧ ਹੀ ਹੋਇਆ ਹੋਣਾ।
ਬਹੁਤ ਜ਼ਿਆਦਾ ਜੀ, ਭੋਲੇ ਭਾਈ ਤਾਂ ਦੁਆਬੇ ਤੱਕ ਵੀ ਗੱਲ ਪਹੁੰਚ ਗਈ ਜੀ।
ਅੱਛਾ ਅੱਛਾ ਜੀ।
ਹਾਂਜੀ ਹਾਂਜੀ
ਭਾਜੀ, ਪਿੰਡ ਦੇ ਵਿੱਚ ਜਦੋਂ ਇਹੋ ਜਿਹੀਆਂ ਫਿਲਮਾਂ ਸ਼ੂਟ ਹੁੰਦੀਆਂ ਨੇ, ਹੈਨਾ, ਕਿੰਨਾ ਕੁ ਮਾਹੌਲ, ਕਿੰਨਾ ਕੁ ਬਦਲਾਅ ਉਸ ਤੋਂ ਬਾਅਦ ਲੱਗਦਾ ਹੈ?
ਹਾਂਜੀ। ਪਹਿਲਾਂ ਤਾਂ ਸ਼ਾਹਰੁਖ ਖਾਨ ਦੀ ਫਿਲਮ ਬਣੀ ਸੀ ਜੀ ਉਰੇ ਜੀ, ਬਿਰਜਰਾ, ਠੀਕ ਹੈ
ਅੱਛਾ ਜੀ।
ਵੀਰ ਜ਼ਾਰਾ, ਹਾਂ
ਜੀ, ਸ਼ਾਹਰੁਖ ਖਾਨ ਦੀ ਜੀ।
ਵੀਰ ਜ਼ਾਰਾ, ਵੀਰ।
ਵੀਰ ਜ਼ਾਰਾ।
ਫਿਰ ਬਣੀ ਸੀ ਬਾਬੀ ਦੇਵਲ ਦੀ ਜੀ ਇੱਥੇ, ਠੀਕ ਹੈ ਜੀ, ਕਹਾ ਕਹਾ ਬਾਬੀ ਦੇਵਲ ਦੀ ਬਣੀ ਸੀ, ਉਹਦੇ ਬਾਅਦ ਭੋਲੇ ਵੀਰੇ ਦੀ ਬਣੀ।
ਅੱਛਾ ਜੀ। ਹਾਂ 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 ਹਾਂ
ਅੱਛਾ, ਮਤਲਬ ਇੱਥੋਂ ਦੇ ਸ਼ਾਹਰੁਖ ਖਾਨ ਇਹ ਨੇ
ਹਾਂ।
ਹਾਂ, ਤੇ ਸ਼ਾਹਰੁਖ ਖਾਨ ਹੁਣ, ਹਾਂਜੀ ਹਾਂਜੀ, ਹੁਣ ਸ਼ਾਹਰੁਖ ਖਾਨ ਇਹ ਹੈ ਜੀ।
ਪੰਜਾਬੀ ਇੰਡਸਟਰੀ ਦੇ, ਹੈ ਨਾ? ਹਾਂਜੀ ਹਾਂਜੀ। ਮੈਨੂੰ ਇੱਕ ਗੱਲ ਦੱਸੋ, ਭੋਲੇ ਦੀ ਕਿਹੜੀ ਗੱਲ ਸਭ ਤੋਂ ਵਧੀਆ ਲੱਗੀ ਤੁਹਾਨੂੰ?
ਸਾਨੂੰ ਭੋਲੇ ਵੀਰੇ ਸਭ ਤੋਂ ਵਧੀਆ ਗੱਲ ਇਹ ਲੱਗੀ, ਜਿਹੜੀ ਇਹ ਪਹਿਲੀ ਫਿਲਮ ਦੇ ਵਿੱਚ ਨਾ ਡਾਇਲੌਗ ਮਾਰਦਾ ਭਾਜੀ, ਉਹ ਡਾਇਲੌਗ ਸੁਣਨਾ ਥੋੜਾ ਮੈਂ ਇੱਕ ਵਾਰ।
ਕੀ ਬਾਤ ਹੈ
ਕਿਹੜਾ
ਇਹ ਤੁਸੀਂ ਮਾਰੋ ਨਹੀਂ ਗਾਂਧੀ।
ਯਾਦ ਆ ਸਾਰਿਆਂ ਨੂੰ? ਹੈ
ਹੈ ਅੱਛਾ, ਗੌਰ ਫਰਮਾਇਆ ਜਾਵੇ, ਹੈ ਨਾ,
ਹਾਂ ਹਾਂਜੀ ਹਾਂਜੀ, ਹਾਂਜੀ ਕਿਹਾ ਜੀ, ਉਹੀ ਡਾਇਲੌਗ ਸੁਣਨਾ।
ਹੈ
ਖਾਸ ਫਰਮਾਇਸ਼ ਤੇ।
ਭੋਲਾ ਥੋੜਾ ਜਿਹਾ ਭਰ ਕੇ ਆਉਣ ਦੇ। ਹੈ
ਕੀ ਬਾਤ ਹੈ! ਇੱਕ ਵਾਰ ਜ਼ੋਰਦਾਰ ਬੋਲ, ਜ਼ੋਰ ਤੇ ਬੋਲ ਕੇ ਦੱਸੋ, ਭੋਲੇ ਓਏ ਭੋਲੇ ਬੋਲ ਕੇ ਦੱਸੋ। ਮੈਨੂੰ ਲੱਗਦਾ ਇਹ ਤਾਂ ਫਿਲਮ ਵਾਲਾ ਮਾਹੌਲ ਆਲਰੇਡੀ ਬਣਿਆ ਹੋਇਆ ਹੈ।
ਅਸੀਂ ਭਲਾ ਕੀ ਸੋਚ ਰਹੇ ਸੀ ਸਾਰੇ ਪਿੰਡ ਵਾਲਿਆਂ ਲਈ, ਇੱਕ ਨਾ ਆਪਣੇ ਪ੍ਰੀਮੀਅਰ ਹੁੰਦਾ ਹੁੰਦਾ, ਉਹਦੇ 'ਚ ਨਾ ਸਾਰੇ ਸਟਾਰ ਆਉਂਦੇ ਹੁੰਦੇ ਆ। ਅਸੀਂ ਸੋਚਦੇ ਸੀ ਵੀ ਉਹਨਾਂ ਬੰਦਿਆਂ ਨੂੰ ਲੈ ਕੇ, ਤੁਹਾਡੇ ਚੋਂ ਸਿਨੇਮੇ ਕੌਣ ਕੌਣ ਨਹੀਂ ਗਿਆ ਹੋਇਆ ਪਹਿਲਾਂ ਕਦੇ?
ਕਦੇ ਗਿਆ ਨਹੀਂ ਹੋਇਆ ਸਿਨੇਮੇ 'ਚ?
ਇਹ ਸਾਰਿਆਂ ਵਿੱਚੋਂ ਕੋਈ
ਕਰ ਤੂੰ ਗਿਆ ਹੀ, ਤੈਨੂੰ ਸੱਦਿਆ ਹੀ ਨਹੀਂ ਕਿਸੇ ਨੇ। ਅਸੀਂ ਤੁਹਾਨੂੰ ਫਿਲਮ ਦਿਖਾਵਾਂਗੇ, ਠੀਕ ਹੈ? ਅਸੀਂ ਤੁਹਾਨੂੰ ਫਿਲਮ 'ਚ ਆਪਾਂ ਸਾਰੇ ਲੈ ਕੇ ਜਾਵਾਂਗੇ ਜਿਹੜੇ ਜਿਹੜੇ ਕਦੇ ਨਹੀਂ ਗਏ ਸਿਨੇਮੇ ਦੇ ਵਿੱਚ, ਠੀਕ ਹੈ? ਤੁਹਾਨੂੰ ਪਹਿਲੀ ਵਾਰੀ ਸਿਨੇਮਾ ਦਿਖਾਵਾਂ।
ਨਹੀਂ, ਅਸੀਂ ਤਾਂ ਗਏ ਆ ਜੀ ਬੱਤਰਾ ਸਲੀਮਾ 'ਚ। ਮੈਂ ਪਹਿਲੀ ਫਿਲਮ ਦੇਖੀ ਧਰਮਿੰਦਰ ਦੀ ਜੀ, ਲੋਹਾ।
ਅੱਛਾ ਅੱਛਾ,
ਉਹ ਫਿਲਮ ਪਹਿਲੀ ਸਭ ਤੋਂ ਜ਼ਿੰਦਗੀ ਦੀ ਪਹਿਲੀ ਫਿਲਮ ਹੈ ਮੇਰੀ। ਉਹਤੇ ਬਾਅਦ ਛੋਲੇ।
ਹਾਂ ਹਾਂ,
ਤੇ ਹੁਣ ਵੇਖਣੀ ਆ ਭੋਲੇ।
ਹੁਣ ਭੋਲਾ ਵੇਖ, ਆਪਾਂ ਇਕੱਠੇ ਦੇਖਾਂ।
ਤਾਂ ਜੀ ਮੈਂ ਥੋੜੀ ਨਾ ਸੌਰੀ ਜੀ, ਮੈਂ ਦੁਆਬੇ ਵਿੱਚ ਵੀ ਕਹਿ ਕੇ ਆਇਆ, ਮੈਂ ਭੋਲਾ ਫਿਲਮ ਜ਼ਰੂਰ ਦੇਖਿਓ।
ਹਾਂ ਹਾਂ ਹਾਂ,
ਠੀਕ ਹੈ ਜੀ, ਦੁਆਬੇ ਜੀ ਮੈਂ ਦੁਆਬੇ 'ਚ ਹੁਣੇ ਆਇਆ, ਅੱਜੇ ਆਇਆ, ਅੱਜੇ ਤੁਸੀਂ ਆ ਗਏ।
ਅੱਛਾ, ਚਲੋ ਵਧੀਆ।
ਤਾਂ ਹੀ ਸਾਰਾ ਪਿੰਡ ਕਹਿਣ ਲੱਗ ਗਿਆ ਕਿ ਭੋਲਾ ਆ ਗਿਆ, ਕੇਸਰ ਵੀ ਆ ਗਿਆ।
ਅੱਛਾ, ਕਨੈਕਟੀਵਿਟੀ।
ਚਲੋ ਤੁਹਾਨੂੰ ਸਾਰਿਆਂ ਨੂੰ ਫਿਲਮ ਦਿਖਾਵਾਂਗੇ ਆਪਾਂ, ਠੀਕ ਹੈ? ਚਲੋ ਗੁੱਡ।
ਅੱਛਾ ਜੱਗੇ, ਤੁਸੀਂ ਮੈਨੂੰ ਨਹੀਂ ਦੱਸਿਆ ਤੁਹਾਨੂੰ ਭੋਲੇ ਦੇ ਕਿਹੜੇ ਆਈ ਮੀਨ ਕਰੈਕਟਰਿਸਟਿਕਸ ਨੇ, ਕਿਹੜੀ ਉਹਦੇ ਇਦਾਂ ਦੀਆਂ ਗੱਲਾਂ ਨੇ ਜਿਹੜੇ ਤੁਹਾਡੇ ਮਨ ਨੂੰ ਜਚੀਆਂ ਹੋਈਆਂ ਨੇ?
ਆਹ ਦੇਖੋ, ਇਹੋ ਜਿਹੇ ਭਾਜੀ ਵਰਗਿਆਂ ਤੋਂ ਭੋਲਾ ਲੱਭਦਾ। ਮੈਨੂੰ ਇਹੋ ਜਿਹੇ ਕਰੈਕਟਰ ਹਮੇਸ਼ਾ ਵਧੀਆ ਲੱਗਦੇ ਆ ਨਾ, ਜਿਹੜੇ ਖੁੱਲ ਕੇ ਗੱਲ ਕਰਦੇ ਆ ਨਾ, ਕੋਈ ਵੀ ਗੱਲ ਕਰਨ ਲੱਗਿਆ ਸੰਗਦੇ ਨਹੀਂ।
ਵਧੀਆ ਲੱਗਦੇ ਨੇ। ਹਾਂ ਜੀ,
ਸੋ ਇਹ ਸਾਡਾ ਪਾਰਟ ਹੈ, ਇਦਾਂ ਦੇ ਬੰਦੇ ਮੈਨੂੰ ਬਹੁਤ ਵਧੀਆ ਲੱਗਦੇ।
ਲਾਈਫ ਦਾ। ਅੱਜ ਅੱਜ ਐਕਸਾਈਟਮੈਂਟ ਇਹਨਾਂ ਨੂੰ ਦੇਖ ਕੇ ਹੋਰ ਵਧੀ ਹੈ।
ਹੋਰ ਵਧੀਆ ਲੱਗਦਾ ਨਾ, ਮੈਨੂੰ ਖੁਸ਼ੀ ਹੁੰਦੀ ਹੈ ਕਿ ਨਿਆਣਿਆਂ ਨੂੰ ਵੀ ਪਤਾ ਹੈ ਨਾ ਕਿ ਭੋਲੇ ਦੀ ਫਿਲਮ ਆਉਣੀ ਹੈ।
ਹੂੰ ਜੀ,
ਸੋ ਇਸ ਗੱਲ ਦੀ ਖੁਸ਼ੀ ਹੁੰਦੀ ਹੈ ਕਿ ਗਰਾਊਂਡ ਲੈਵਲ ਤੇ ਇਹ ਚੀਜ਼ ਪਹੁੰਚ ਰਹੀ ਹੈ।
ਇੱਧਰ ਆਓ, ਇਹ ਮੁੰਡਾ ਬਹੁਤ ਐਕਸਾਈਟਡ ਹੈ। ਗੱਲ ਸੁਣੋ, ਕੀ ਨਾਮ ਹੈ?
ਧੋਨੀ।
ਹੈ
ਧੋਨੀ।
ਢੋਲੀ ਧੋਨੀ
ਧੋਨੀ? ਫਿਰ ਤਾਂ ਕ੍ਰਿਕਟ ਖੇਡਣੀ ਚਾਹੀਦੀ ਹੈ ਵੱਡੇ ਹੋ ਕੇ। ਤੁਸੀਂ ਕਹਿੰਦੇ ਮੈਂ ਭੋਲਾ ਬਣਨਾ ਹੈ। ਕੀ ਬਣਨਾ ਹੈ?
ਹੈ
ਭੋਲਾ ਜੀ।
ਭੋਲਾ ਹੀ ਬਣਨਾ ਹੈ, ਮੁੰਡੇ ਨੇ ਸੋਚ ਲਿਆ ਹੈ ਨਾ। ਭੋਲੇ ਦੀ ਕਿਹੜੀ ਗੱਲ ਵਧੀਆ ਲੱਗਦੀ ਹੈ?
ਸਾਲੀਆਂ ਜੀ।
ਸਾਰੀਆਂ। ਕੀ ਕਰਦਾ ਭੋਲਾ ਪਿੰਡ ਦੇ ਵਿੱਚ?
ਸ਼ੂ ਜੀ ਐਕਟਿੰਗ ਜੀ।
ਸ਼ੂ ਐਕਟਿੰਗ ਕਰਦਾ ਹੈ ਤੇ ਹੋਰ ਕੀ ਕਰਦਾ ਹੈ?
ਐਕਟਿੰਗ ਕਰਕੇ ਗਿਆ,
ਸ਼ੂਟਿੰਗ ਜੀ।
ਸ਼ੂਟਿੰਗ ਕਰਦਾ ਹੈ। ਮੁੰਡਾ ਤਾਂ ਇੰਨਾ ਪ੍ਰਭਾਵਿਤ ਹੋਇਆ ਪਿਆ, ਉਹਨੇ ਸ਼ੂਟਿੰਗ ਕਰਨੀ ਹੈ ਹੁਣ ਅੱਗੇ ਜਾ ਕੇ।
ਪ੍ਰਭਾਵਿਤ ਹੋਇਆ।
ਭਾਜੀ, ਪਿੰਡਾਂ ਦਾ ਮਾਹੌਲ ਤੁਹਾਨੂੰ ਲੱਗਦਾ ਕਿ ਅੱਜ ਵੀ ਉਹੀ ਹੈ, ਲੇਕਿਨ ਉਹਨਾਂ ਪਿੰਡਾਂ ਦਾ ਜਿੱਥੋਂ ਤੱਕ ਲੋਕੀ ਐਕਚੁਅਲੀ ਪਹੁੰਚ ਨਹੀਂ ਪਾਉਂਦੇ, ਜਦੋਂ ਤੁਸੀਂ ਇਸ ਪਿੰਡ ਤੱਕ ਪਹੁੰਚੇ ਹੋ?
ਹਾਂ, ਵਧੀਆ ਲੱਗਦਾ, ਆਪਾਂ ਵੀ ਪਿੰਡ ਚੋਂ ਹੀ ਆਏ ਆ ਨਾ, ਸੋ ਮੈਨੂੰ ਲੱਗਦਾ ਕਿ ਪਿੰਡਾਂ ਨੇ ਸਾਡਾ ਕਲਚਰ ਬਚਾਇਆ ਹੋਇਆ।
ਹੂੰ
ਸੋ ਚੀਜ਼ਾਂ ਨੂੰ ਵਰਲਡ ਲੈਵਲ ਤੇ ਦਿਖਾਉਣਾ ਇੱਕ ਆਰਟ ਦਾ ਕੰਮ ਹੈ।
ਹੂੰ
ਸੋ ਉੱਥੋਂ ਆਪਾਂ ਨਿਕਲੇ ਆ, ਤੇ ਇੱਕ ਮੈਨੂੰ ਇਹ ਲੱਗਦਾ ਹੁੰਦਾ ਕਿ ਜਿਹੜੀ ਯੂਨਿਟ ਹੈ punjabi film ਦੀ, ਉਹ ਸਾਰੀ ਪੰਜਾਬੀ ਹੋਵੇ।
ਰਾਈਟ।
ਕਈ ਵਾਰੀ ਆਪਾਂ ਸਿਨੇਮੈਟੋਗ੍ਰਾਫਰ ਬਾਹਰੋਂ ਆ ਜਾਂਦੇ ਆ, ਟੈਕਨੀਕਲੀ ਬਹੁਤ ਸਟਰੋਂਗ ਹੁੰਦੇ ਆ, ਲਾਈਟਾਂ ਇੱਧਰੋਂ ਮਾਰ ਲੈਣਗੇ, ਇੱਧਰੋਂ ਮਾਰ ਲੈਣਗੇ, ਪਰ ਉਹਨੂੰ ਇਹ ਨਹੀਂ ਪਤਾ ਹੋਣਾ ਕਿ ਇੱਥੇ ਰਹਿ ਕੇ ਇੱਥੇ ਜਿਹੜਾ ਬੰਦਾ ਪਲਿਆ ਹੋਊਗਾ ਕਿ ਅਸੀਂ ਇਹਨਾਂ ਨੂੰ ਕਿਵੇਂ ਦਿਖਾਉਣਾ, ਉਹਨੂੰ ਇਹਨਾਂ ਦੀ ਅਹਿਮੀਅਤ ਦਾ ਨਹੀਂ ਪਤਾ ਹੋਊਗਾ।
ਹੂੰ ਹੂੰ ਜੀ, ਬਿਲਕੁਲ ਅਹਿਮੀਅਤ ਦਾ ਨਹੀਂ ਪਤਾ ਹੋਊਗਾ। ਹੁਣ ਵੀ ਜਦੋਂ ਅਸੀਂ ਇਹ ਸ਼ੂਟ ਪਾਵਾਂਗੇ ਜਾਂ ਜਿਹਨਾਂ ਲੋਕਾਂ ਨੂੰ ਪਤਾ ਹੋਏਗਾ, ਤੁਹਾਨੂੰ ਪਤਾ ਸਭ ਤੋਂ ਜ਼ਿਆਦਾ ਤਾਦਾਦ ਦੇ ਵਿੱਚ ਕੀ ਲਿਖਿਆ ਹੋਊਗਾ?
ਹੂੰ ਹੂੰ
ਨਸ਼ੇ ਨਸ਼ੇੜੇ ਨਸ਼ੇੜੀ ਨੇ ਨਸ਼ੇੜੀਆਂ ਦੇ ਪਿੰਡ 'ਚ ਜਾ ਕੇ ਫਿਲਮ ਕੀਤੀ ਹੈ, ਇੱਕੋ ਜਿਹੇ ਟੱਕਰ ਗਏ ਨੇ। ਉਹਨਾਂ ਨੂੰ ਜਗਜੀਤ ਦਾ ਇੱਕ ਜਵਾਬ। ਸਾਰੇ ਹੱਸਣ ਲੱਗ ਗਏ, ਕਹਿੰਦੇ ਵਾਹ।
ਨਹੀਂ ਨਹੀਂ, ਦੇਖੋ ਪਤਾ ਕੀ ਹੁੰਦਾ, ਇਹ ਕਹਿਣਾ ਗਲਤ ਹੈ।
ਹਾਂਜੀ ਜੀ,
ਕਿਸੇ ਵੀ ਚੀਜ਼ ਦੀ ਨਾ ਦੋ ਪੱਖ ਹੁੰਦੇ ਆ, ਹਨਾ, ਆਪਾਂ ਉਹਨੂੰ ਇੱਕ ਪੱਖ ਤੋਂ ਨਹੀਂ ਦੇਖ ਸਕਦੇ।
ਹੁੰਦੇ ਨੇ
ਤੁਸੀਂ ਇਹ ਵੀ ਦੇਖੋ ਵੀ ਇਹਨਾਂ ਬੰਦਿਆਂ ਨੇ ਇੱਥੇ ਰਹਿ ਕੇ ਇਸ ਚੀਜ਼ ਨੂੰ ਸਾਂਭਿਆ ਹੋਇਆ ਨਾ, ਕਮ ਸੇ ਕਮ ਇਹ ਮੂਵ ਤਾਂ ਨਹੀਂ ਹੋਏ ਨਾ, ਇਹਨਾਂ ਨੇ ਆਪਣੀ ਉਹ ਤਾਂ ਨਹੀਂ ਛੱਡਿਆ, ਆਪਣਾ ਕਲਚਰ ਨਹੀਂ ਛੱਡਿਆ, ਆਪਣੇ ਘਰ ਨਹੀਂ ਛੱਡੇ, ਮਿਹਨਤ ਕਰਦੇ ਆ, ਕੰਮ ਕਰਦੇ ਆ ਨਾ।
ਬਿਲਕੁਲ ਜੀ। ਹੂੰ
ਸੌ ਤਰ੍ਹਾਂ ਦੀਆਂ ਹਰੇਕ ਬੰਦੇ ਨੂੰ ਪਰੇਸ਼ਾਨੀਆਂ ਹੁੰਦੀਆਂ ਨਾ, ਉਸ ਤੋਂ ਦੂਰ ਹੋਣ ਲਈ ਕਈ ਵਾਰੀ ਬੰਦਾ ਛੋਟੀਆਂ ਛੋਟੀਆਂ ਚੀਜ਼ਾਂ ਨੂੰ ਅਪਣਾ ਲੈਂਦਾ ਹਨਾ, ਉਹਨੂੰ ਲੱਗਦਾ ਕਿ ਮੈਨੂੰ ਇਹ ਵਧੀਆ ਫੀਲ ਹੁੰਦਾ, ਪਰ ਉਹਨੂੰ ਆਪਾਂ ਹਮੇਸ਼ਾ ਹੀ ਐਂ ਕਹਿ ਦਈਏ ਕਿ ਬੰਦੇ ਨੂੰ ਕੋਈ ਪਤਾ ਹੀ ਨਹੀਂ, ਇਹਨਾਂ ਨੂੰ ਪਤਾ ਹੀ ਨਹੀਂ ਹੈ ਨਾ, ਤੇ ਇੰਪਰੂਵ ਹੋਣ ਦੀ ਤਾਂ ਹਰੇਕ ਚੀਜ਼ ਨੂੰ ਕਿੰਨੇ ਨੇ ਉਹ ਮਿਲਣੀ ਚਾਹੀਦੀ ਆ, ਟਾਈਮ ਮਿਲਣਾ ਚਾਹੀਦਾ।
ਹੂੰ ਜੀ ਜੀ
ਕੀ ਪਤਾ ਇਹ ਫਿਲਮ ਦੇਖ ਕੇ ਜਾਂ ਕਿਸੇ ਹੋਰ ਦੀ ਗੱਲ ਕਹੀ ਨੂੰ ਦੇਖ ਕੇ ਇਹ ਬੰਦੇ ਛੱਡ ਜਾਣ, ਤਾਂ ਫਿਰ ਜਿਉਣ ਦਾ ਹੱਕ ਤਾਂ ਸਭ ਨੂੰ ਹੈ ਨਾ।
ਬਿਲਕੁਲ ਛੱਡ ਜਾ, ਸਭ ਨੂੰ ਹੈ। ਪਰ ਮੈਨੂੰ ਲੱਗਦਾ ਭਾਜੀ ਇਹ ਸ਼ਹਿਰ ਵਾਲਿਆਂ ਨਾਲੋਂ ਜ਼ਿਆਦਾ ਜਿਉਂਦੇ ਦਿਲ ਵਾਲੇ ਤੇ ਜ਼ਿਆਦਾ ਜ਼ਿੰਦਗੀ ਨੂੰ ਜਿਉਣ ਵਾਲੇ ਨੇ।
ਹਾਂ ਹਾਂ ਨਾ, ਵਧੀਆ ਪੂਰਾ। ਇਹ ਤਾਂ ਨਹੀਂ ਕਹਿੰਦੇ ਸਾਨੂੰ ਵੀ ਆ ਇਸ ਚੀਜ਼ ਲਈ ਇੰਨੇ ਪੈਸੇ ਲੱਗਣਗੇ, ਸਗੋਂ ਆਪ ਆ ਕੇ ਪੂਰਾ ਮਿਹਨਤ ਕਰਕੇ ਸਾਨੂੰ ਕਰਦੇ।
ਹਾਂ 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 ਸੱਚ ਮੈਂ ਸੁਣਿਆ ਕਿ ਜਿੱਦਾਂ ਪਿੰਡਾਂ ਦੇ ਵਿੱਚ ਰੈਂਟਲ ਹੁੰਦੀਆਂ ਨੇ ਚੀਜ਼ਾਂ ਜੇ ਤੁਸੀਂ ਸ਼ੂਟਿੰਗ ਕਰਨ ਜਾਂਦੇ ਹੋ, ਬਟ ਇਸ ਪਿੰਡ ਦੇ ਵਿੱਚ ਐਦਾਂ ਦੀ ਤੁਹਾਨੂੰ ਕੋਈ ਐਦਾਂ ਦੀ ਮੁਸ਼ਕਿਲ ਮੁਸ਼ਕਿਲ
ਹੂੰ ਹੂੰ ਨਹੀਂ, ਬਹੁਤ ਸਾਥ ਦਿੱਤਾ ਪਿੰਡ ਵਾਲਿਆਂ ਨੇ। ਉਹ ਉੱਥੇ ਇੱਕ ਸੀਨ ਸ਼ੂਟ ਹੋਇਆ ਸਾਡਾ ਹਨਾ, ਉੱਥੇ ਘਰ, ਇੱਕ ਘਰ ਦੇ ਵਿੱਚ ਸਾਨੂੰ ਉਹ ਕਰਨਾ ਸੀਗਾ, ਉਹ ਵੀ ਸ਼ੂਟ ਹੋਇਆ।
ਜੀ।
ਕਿਹਦਾ ਘਰ ਹੈ ਇਹਦਾ?
ਹੂੰ
ਤੁਹਾਡਾ ਘਰ ਆ ਨਾ? ਲੈ ਇਹਦੇ ਘਰ ਤਾਂ ਤਾਂ ਗੱਲ ਦਾ ਸ਼ੂਟ ਹੋਇਆ
ਅੱਛਾ, ਤਾਂ ਮੁੰਡਾ ਇੰਨਾ ਪ੍ਰਭਾਵਿਤ ਹੋਇਆ ਪਿਆ ਹੈ।
ਤੇ ਇਹਨਾਂ ਦੇ ਘਰੇ ਸ਼ੂਟ ਕੀਤਾ ਨਾ। ਬਹੁਤ ਸਾਥ ਦਿੱਤਾ ਪਿੰਡ ਵਾਲਿਆਂ ਨੇ ਹਨਾ।
ਜੀ।
ਕਈ ਵਾਰੀ ਐ ਹੁੰਦਾ ਕਿ ਪੁਰਾਣੀਆਂ ਫਿਲਮਾਂ 'ਚ ਸ਼ੂਟਿੰਗ ਵੇਲੇ ਖੜ ਜਾਂਦੇ ਹੁੰਦੇ ਸੀ ਐ, ਉਹ ਪਤਾ ਲੱਗਦਾ ਵੀ ਸ਼ੂਟਿੰਗ ਹੋ ਰਹੀ ਹੈ, ਤੇ ਸਾਥ ਵੀ ਦਿੰਦੇ ਸੀ, ਸਾਈਡ ਤੇ ਵੀ ਹੋ ਜਾਂਦੇ ਸੀ, ਤੇ ਵਧੀਆ ਲੱਗਦਾ ਚੀਜ਼ਾਂ।
ਹੂੰ ਜੀ ਹੂੰ ਓਕੇ, ਸੋ ਮੈਂ ਤੁਸੀਂ ਰਾਣੀ ਕਿਹਦੀ ਹੈ ਰਾਣੀ?
ਉਹ ਰਾਣੀ ਆਈ ਹੈ ਪਤਾ ਕਰਨ।
ਅੱਛਾ, ਤੁਹਾਡੀ ਹੈ ਯਾਰ। ਮੁੰਡਾ ਰਾਣੀ ਲੈ ਕੇ ਆਇਆ ਬਈ ਆਪਣੀ, ਅੱਜ ਪਹਿਲਾ ਰੋਜ਼ ਡੇ ਆ ਨਾਲੇ। ਓਕੇ, ਕੂਲ। ਸੋ ਜੇ ਤੁਸੀਂ ਪਰਮਿਸ਼ਨ ਦੋ, ਮੈਂ ਇੱਕ ਵਾਰ ਇਹਨਾਂ ਨਾਲ ਗੱਲਬਾਤ ਕਰਨੀ ਚਾਹਾਂਗੀ, ਹੈ ਨਾ?
ਹਾਂਜੀ ਹਾਂਜੀ, ਸਾਰਿਆਂ ਨਾਲ ਗੱਲ ਕਰ ਸਕਦੇ ਹੋ ਤੁਸੀਂ।
ਪਹਿਲੇ ਤੇ ਸਤਿ ਸ਼੍ਰੀ ਅਕਾਲ।
ਹੂੰ
ਤੁਹਾਡੇ ਪਿੰਡ 'ਚ ਸ਼ੂਟਿੰਗ ਹੋਈ ਹੈ?
ਹਾਂਜੀ।
ਭੋਲੇ ਨੂੰ ਦੇਖਿਆ?
ਨਹੀਂ, ਮੈਂ ਹੈਗੀ ਸੀ।
ਅੱਛਾ, ਅੱਜ ਆਏ ਹੋ ਤਾਂ ਹੀ ਭੱਜੇ ਭੱਜੇ ਉੱਥੋਂ ਭੱਜੇ ਭੱਜੇ ਆ ਰਹੇ ਸੀਗੇ, ਅੱਜ ਭੋਲੇ ਨੂੰ ਦੇਖਣ ਆਏ ਹੋ।
ਸੋਲਾਂ ਤਰੀਕ ਨੂੰ
ਤੁਸੀਂ ਪਹਿਲੇ ਦੇਖੀ ਸ਼ੂਟਿੰਗ?
ਹੈ,
ਪਹਿਲਾਂ ਤੇ ਜੀ ਦੇਖ ਲਿਆ ਜੀ।
ਅੱਛਾ, ਭੋਲੇ ਦੀ ਕਿਹੜੀ ਗੱਲ ਬੜੀ ਵਧੀਆ ਲੱਗੀ ਤੁਹਾਨੂੰ?
ਸੋਲਾਂ ਤਰੀਕ ਨੂੰ
ਜਦੋਂ ਭੱਜ ਕੇ ਆਂਦੇ ਹੁੰਦੇ ਜੀ ਉੱਥੇ ਜਾ ਕੇ।
ਕਰਦੇ ਕਰਦੇ ਮੇਰੇ ਮਾਈਕ ਲੱਗਿਆ ਹੋਇਆ।
ਅੱਛਾ, ਤੇ ਪਹਿਲੇ ਦੇਖਿਆ ਸੀ ਉਹਨਾਂ ਨੂੰ ਤੁਸੀਂ?
ਹਾਂਜੀ।
ਅੱਛਾ, ਕਿਹੜੀ ਫਿਲਮ 'ਚ?
ਅਹ ਰੁਪਿੰਦਰ ਗਾਂਧੀ ਜੀ। ਛੜਾ ਫਿਲਮ ਚ ਵੀ ਦੇਖਿਆ ਸੀ।
ਚੜਾ ਫਿਲਮ, ਰੁਪਿੰਦਰ ਗਾਂਧੀ, ਕੀ ਬਾਤ ਹੈ। ਅੱਛਾ, ਤੇ ਫਿਰ ਹੁਣ ਭੋਲੇ ਨੂੰ ਜਦੋਂ ਅੱਖਾਂ ਅੱਖੀ ਦੇਖ ਲਿਆ ਹੈ, ਕਿਹੜੀ ਚੀਜ਼ ਹੈ ਜਿਹੜੀ ਸਭ ਤੋਂ ਵਧੀਆ ਲੱਗੀ ਤੇ ਸਿਨੇਮਾ ਘਰ 'ਚ ਫਿਲਮ ਵੇਖਣ ਜਾਣਾ ਹੈ? ਆਏ ਦੇਖ ਲਓ ਜੀ, ਕੁੜੀ
ਸਭ ਤੋਂ ਮਹਿੰਗੀ ਦਾਰੂ, ਸਭ ਤੋਂ ਮਹਿੰਗੀ ਦਾਰੂ।
ਅੱਛਾ, ਠੀਕ ਹੈ। ਕੁੜੀ ਕੰਨ 'ਚ ਪਰਚੀ ਦੇ ਰਹੀ ਹੈ, ਕਹਿੰਦੀ ਉਹ ਠੇਕੇ ਵਾਲਾ ਸੀਨ ਦੱਸ ਦੇ। ਉਹ ਕਹਿੰਦੀ ਮਹਿੰਗੀ ਦਾਰੂ ਕਰਕੇ ਦੇਖਣ ਜਾਣਾ ਹੈ ਅਸੀਂ। ਓਕੇ, ਕਿਹੜੀ ਕਲਾਸ 'ਚ ਪੜ੍ਹਦੇ ਹੋ?
ਬਾਰਾਂ ਕਰ ਲਈ।
ਤੁਸੀਂ ਬਾਰ੍ਹਵੀਂ ਕਰ ਲਈ ਹੈ? ਅੱਛਾ, ਤੇ ਤੁਸੀਂ ਦੇਖਿਆ ਹੈ ਭੋਲੇ ਦਾ ਪੂਰਾ ਸ਼ੂਟ?
ਹਾਂਜੀ, ਸਾਰੇ ਹੈਗੇ ਸ਼ੂਟ ਚ ਅਸੀਂ ਜੀ।
ਸ਼ੂਟ 'ਚ ਵੀ ਹੈਗੇ ਹੋ?
ਹਾਂਜੀ ਹਾਂਜੀ।
ਅੱਛਾ, ਕੀ ਕੀਤਾ ਸਾਰਿਆਂ ਨੇ?
ਨੱਚਦੇ ਆ ਜੀ।
ਕੀ ਕੀ ਕਿਹੜਾ?
ਭੋਲਾ ਵੇ ਭੋਲਾ, ਹਾਏ ਭੋਲਾ, ਚੁੰਡੀ ਚੜਦੇ ਦੀ ਲਾਵੇ, ਹਾਏ ਭੋਲਾ,
ਹਾਂ ਹਾਂ, ਚੱਲ। ਅੱਛਾ, ਠੰਡ 'ਚ ਨਾ ਨਾ ਵੇ।
ਹਾਏ ਭੋਲਾ।
ਅੱਛਾ, ਇਹ ਤਾਂ ਸਾਰੇ ਅਸੀਂ ਫਿਰ ਸਾਰੇ ਭੋਲੇ ਹੀ ਹੋਏ ਹੈ ਨਾ ਨਾਲ ਵਾਲੀ ਗੱਲ ਤਾਂ। ਅੱਛਾ, ਆ ਹੋਰ ਅਗਲੀ ਲਾਈਨ ਕੀ ਹੈ, ਕਿਹਨੂੰ ਯਾਦ ਹੈ?
ਉਹਨੂੰ ਪਿੰਦਰ ਯਾਦ ਹੋਰ ਕਿੱਧਰ ਗਿਆ?
ਹਾਂ, ਬੁਲਾ ਕੇ ਲੈ ਕੇ ਆਓ ਬਈ।
ਗਾਣਾ ਗਾਈ, ਗਾਣਾ ਗਾਈ, ਗਾਣਾ ਗਾਈ ਭੋਲੇ ਆਏ।
ਅੱਛਾ ਅੱਛਾ, ਇੱਧਰ ਇੱਕ ਜੂਨੀਅਰ ਭੋਲਾ ਸਾਡਾ ਇੱਧਰ ਆ।
ਹੂੰ ਗਾਣਾ ਗਾਏਗਾ?
ਅੱਛਾ, ਚੱਲ ਬਈ ਸੁਣਾ।
ਕਿਹੜਾ?
ਆਹੀ ਭੋਲੇ ਹੋਏ ਭੋਲਾ।
ਭੋਲਾ ਵੇ ਭੋਲਾ, ਆਏ ਭੋਲਾ, ਭੋਲਾ ਵੇ ਭੋਲਾ, ਆਏ ਭੋਲਾ, ਉਹ ਪੁੱਟੂ ਠੰਡ ਚ ਨਾ ਨਾਵੇ, ਹਾਏ ਭੋਲਾ, ਵਿੱਚ ਗਲੀ ਵੀ ਨਾ ਰਾਵੇ,
ਹਾਏ ਭੋਲਾ, ਹਾਏ ਭੋਲਾ।
ਭੋਲਾ ਓ ਭੋਲਾ ਓ ਭੋਲਾ ਭੋਲਾ ਭੋਲਾ।
ਕੀ ਬਾਤ ਹੈ, ਕੀ ਬਾਤ ਹੈ। ਸੋ ਭਾਜੀ, ਤੁਸੀਂ ਵੀ ਸੀਗੇ ਸ਼ੂਟਿੰਗ ਦੌਰਾਨ?
ਸ਼ਾਬਾਸ਼ ਬਈ ਸ਼ਾਬਾਸ਼।
ਅੱਛਾ, ਤੁਸੀਂ ਸੀਗੇ।
ਹਾਂਜੀ ਹਾਂਜੀ ਹਾਂਜੀ।
ਕਿੱਦਾਂ ਉਸ ਟਾਈਮ ਮਾਹੌਲ ਸੀਗਾ? ਭੋਲੇ ਬਾਰੇ ਕੀ
ਸਾਰੀਆਂ
ਬਹੁਤ ਬਹੁਤ ਵਧੀਆ
ਕਹੋਗੇ?
ਯਾਦ ਕਰੀ ਬੈਠਾ।
ਮਾਹੌਲ ਮਾਹੌਲ ਤਾ ਜੀ, ਬਹੁਤ ਅੱਛਾ ਤਾ ਜੀ।
ਅੱਛਾ
ਹਾਂ, ਆਪਾਂ ਤਾਂ ਇਹਨਾਂ ਦੇ ਨਾਲ ਹੀ ਤੇ ਜੀ, ਆਪਾਂ ਜਾਂਦੇ ਵੀ ਇਹਨਾਂ ਕੋਲ ਫਿਲਮਾਂ ਮਾ।
ਜੀ, ਹਾਂ,
ਹੁਣ ਮੁੰਡਾ ਸਾਡੀਆਂ ਗੱਡੀਆਂ ਲੱਗੀਆਂ, ਮੁੰਡਾ ਜਾਂਦਾ ਤਾ। ਹਾਂਜੀ ਹਾਂਜੀ। ਮੇਰਾ ਮੁੰਡਾ ਗਾਉਣਿਆਂ ਮਾ ਵੀ ਆ ਗਿਆ, ਦੋ ਗਾਣਿਆਂ ਮਾ ਆ ਗਿਆ, ਇੱਕ ਸਰਨ ਦਾ ਸ਼ਰਮਾ ਕੋਲ, ਇੱਕ ਹੋਰ ਗਾਣਾ ਕਰਿਆ, ਉਹ ਮੁੰਡਾ ਆ ਗਿਆ ਮੇਰਾ ਗਾਣਿਆਂ ਮਾ।
ਅੱਛਾ। ਲੈ ਵੇ, ਤੁਹਾਡਾ ਤਾਂ ਪਿੰਡ ਹੈ, ਮੈਨੂੰ ਲੱਗਦਾ ਸਟਾਰਸ ਦਾ ਪਿੰਡ ਹੈ। ਅ, ਭਾਜੀ, ਤੁਸੀਂ ਵੀ ਸੀਗੇ ਸ਼ੂਟਿੰਗ ਟਾਈਮ?
ਅੱਛਾ,
ਹਾਂ ਜੀ ਹਾਂ।
ਹੈ ਬਾਬਾ ਜੀ, ਕਿੱਦਾਂ ਦੀ ਸ਼ੂਟਿੰਗ ਲੱਗੀ?
ਆ ਜਿਹੜਾ ਗੁੱਡ ਲੱਕ, ਚੱਕ ਦੇ ਫੱਟੇ ਹੈ।
ਕੰਮ ਦੀ ਲੱਗੀ ਹੋਈ ਸਾਰੇ ਪਾਸੇ।
ਇਹ ਮੁੰਡਾ ਜਿਹੜਾ ਭੋਲਾ ਵਾ, ਇਹਦੇ ਬਾਰੇ ਕੀ ਕਹੋਗੇ?
ਸਾਰਿਆਂ ਨਾਲ ਕਰਦੇ ਆ ਮਸਾਂ ਨਿਬੜੀ
ਭੋਲੇ ਹੀ ਕਹੂੰਗੇ ਜੀ, ਭੋਲਾ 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 ਹੀ ਕਹੂੰਗੇ।
ਹੈ? ਅੱਛਾ, ਭੋਲਾ ਕਿੱਦਾਂ ਦਾ ਮੁੰਡਾ ਹੈ?
ਠੀਕ ਹੈ ਬੰਦਾ।
ਠੀਕ ਹੈ, ਬਸ ਠੀਕ ਹੀ ਹੈ,
ਹਾਂ ਠੀਕ ਹੈ, ਹਾਂ ਹਾਂ।
ਤੇ ਐ ਕਿਵੇਂ ਨਹੀਂ ਆਉਣਾ।
ਬਸ ਠੀਕ ਹੀ ਹੈ, ਵਧੀਆ ਨਹੀਂ ਹੈ?
ਵਧੀਆ ਹੀ, ਹਾਂ ਠੀਕ ਹੈ।
ਅੱਛਾ, ਵਧੀਆ ਹੀ ਹੈ ਫਿਰ।
ਹਾਂ।
ਠੀਕ ਹੈ, ਕਹਿੰਦੇ ਹੁੰਦੇ ਇਹਨਾਂ ਲਈ ਠੀਕ ਵਧੀਆ ਹੁੰਦਾ ਹੈ। ਹਾਂਜੀ ਭਾਜੀ, ਫਿਲਮ ਹੋਈ, ਸ਼ੂਟਿੰਗ ਹੋਈ ਤੁਹਾਡੇ, ਭੋਲੇ ਬਾਰੇ ਕੀ ਕਹੋਗੇ?
ਬਹੁਤ ਵਧੀਆ ਜੀ, ਬਹੁਤ ਵਧੀਆ ਲੱਗੀ ਐਨ ਵਧੀਆ ਜੀ।
ਅੱਛਾ, ਸਿਨੇਮਾ ਘਰ ਚ ਜਾਓਗੇ ਫਿਲਮ ਦੇਖਣ?
ਹਾਂਜੀ, ਚਲੇ ਜਾਊਂਗੇ।
ਚਲੇ ਜਾਊਂਗਾ। ਹੈ ਤੁਸੀਂ ਜਾ ਭੋਲੇ ਦੀ ਫਿਲਮ ਦੇਖਣ ਜਾਓਗੇ?
ਜਾਊਂ ਜਾਊਂਗੇ। ਹਾਂ ਜਾਊਂਗੇ।
ਕਹੋ ਕਿ ਫਿਲਮ ਦੇਖਣ ਜਾਣਾ ਭੋਲੇ ਓਏ ਭੋਲੇ।
ਬਸ ਠੀਕ ਹੈ। ਭੋਲੇ ਭੋਲੇ ਤੇ ਭੋਲਾ,
ਇੱਧਰ ਕਹੋ। ਹਾਂ, ਬੋਲੋ, ਮੈਂ ਫਿਲਮ ਦੇਖਣ ਜਾਣਾ ਹੈ।
ਭੋਲੇ ਤੇ ਭੋਲਾ ਫਿਲਮ ਦੇਖਣ ਜਾਣਾ, ਠੀਕ ਹੈ।
ਅੱਛਾ, ਹਾਂ, ਬਿਲਕੁਲ ਬਿਲਕੁਲ, ਕਮਿਟਮੈਂਟ ਪੱਕੀ ਹੈ।
ਹੂੰ, ਹਾਂ
ਭੋਲੇ ਦੀ ਫਿਲਮ ਦੇਖਣ ਜਾਣਾ ਹੈ ਕਹਿੰਦੇ। ਮੈਂ ਕਹਿੰਦੇ ਬੰਦਾ ਠੀਕ ਹੀ ਹੈ, ਪਰ ਮੈਂ ਫਿਲਮ ਦੇਖਣ ਜਾਊਂਗਾ। ਠੀਕ ਹੈ ਬਾਪਾ ਜੀ, ਪੱਕੀ ਗੱਲ ਨਾ?
ਜਾਊਂਗੇ ਜਾਊਂਗੇ, ਹਾਂ ਜਾਊਂਗੇ, ਪੱਕੀ ਗੱਲ ਹੈ।
ਪੱਕਾ।
ਸਾਡਾ ਤਾਂ ਸਾਰਾ ਪਿੰਡ ਚਲੇ ਜਾਣਾ ਜੀ।
ਸਾਰੇ ਜਾਊਂਗੇ।
ਕੀ ਬਾਤ ਹੈ, ਇਸ ਤੋਂ ਵੱਡੀ ਚੀਜ਼ ਹੋਰ ਕੀ ਚਾਹੀਦੀ ਹੁੰਦੀ ਹੈ? ਬਾਦ ਹਾਂ ਭਾਜੀ, ਪੈਣਾ ਵੀ। ਅੱਛਾ, ਫੋਟੋ ਸੈਸ਼ਨ ਸਟਾਰਟ ਹੋ ਚੁੱਕਿਆ ਬਈ ਭੋਲੇ ਦੇ ਨਾਲ। Okay, one on one, please carry on. ਆਜੋ ਆਜੋ।
ਡਾਇਲੌਗ ਤਾਂ ਮਰਾ ਦਿਓ ਜੀ।
ਕਿਹੜਾ
ਦੋ ਪੰਜਾਬ ਦੇ ਦੀ ਨਹੀਂ।
ਹੈ? ਆਏ, ਇੱਕ ਮਿੰਟ, ਇੱਕ ਮਿੰਟ। ਹਾਂਜੀ, ਕੀ ਭਾਜੀ? ਇਹ ਭਾਜੀ ਦੀ ਸਪੈਸ਼ਲ ਡਿਮਾਂਡ ਹੈ। ਭਾਜੀ, ਦੱਸੋ ਕੀ ਹੈ?
ਇੱਕ ਇਹਨਾਂ ਨੇ ਜੀ ਫਿਲਮ 'ਚ ਡਾਇਲੌਗ ਮਾਰਿਆ ਵਾ।
ਭੋਲੇ ਨੇ? ਹਾਂ, ਅੱਛਾ ਜੀ,
ਹਾਂਜੀ, ਇਹ ਠੇਕੇ ਤੇ ਜਾਂਦੇ ਐ, ਉਹਨੂੰ ਕਹਿੰਦੇ ਸਭ ਤੋਂ ਮਹਿੰਗੀ ਦਾਰੂ ਕਿਹੜੀ?
ਹਾਂ
ਠੇਕੇ ਵਾਲੇ ਕਹਿੰਦਾ ਦਸ ਹਜ਼ਾਰ ਦੀ। ਕਹਿੰਦਾ ਬਸ, ਕਹਿੰਦਾ ਦੋ ਪੰਜਾਬ ਦੇ ਦੀਏ ਨਹੀਂ।
ਹਾਂ। ਅੱਛਾ, ਇਹ ਕੀ ਉਹ ਭਾਜੀ, ਇਹ ਡਾਇਲੋਗ ਮੈਨੂੰ ਸੱਚੀ ਦੱਸਿਓ, ਇਹ ਇਸ ਭੋਲੇ ਨਾਲ ਤਾਂ ਨਹੀਂ ਮਿਲਦਾ?
ਆਹ ਬਹੁਤ ਵਧੀਆ ਡਾਇਲੌਗ ਲੱਗਿਆ ਜੀ, ਇਹ ਇਹਦੇ ਕਰਕੇ ਸਪੈਸ਼ਲ ਜਾਣਾ ਦੇਖਣ। ਕਿਹੜੇ ਨਾਲ ਜੀ?
ਇਹ ਵਾਲਾ ਜਿਹੜਾ ਆ- ਆਪਣਾ ਆਪ ਹੈ, ਇਹ ਕਿਤੇ ਇਹ ਤੇ ਇਹ ਭੋਲਾ ਉਹ ਵਾਲਾ।
ਨਹੀਂ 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 ਨਹੀਂ,
ਕੋਈ ਗੱਲ ਨਹੀਂ ਭਾਜੀ, ਕੋਈ ਨਹੀਂ।
ਕੋਈ ਨਹੀਂ ਕੋਈ ਨਹੀਂ ਕੋਈ ਨਹੀਂ।
ਤੁਸੀਂ ਭਾਜੀ ਪੰਜਾਬ ਬਚਾ ਲਿਆ, ਇੰਨਾ ਹੀ ਬਹੁਤ ਹੈ। ਪੰਜਾਬ ਬਚਣਾ ਚਾਹੀਦਾ ਸੀਗਾ।
ਬੜਾ ਡਾਇਲੌਗ ਮਰਵਾਇਆ ਜੀ ਇੱਕ ਵਾਰੀ।
ਅੱਛਾ ਜਗਜੀਤ ਜੀ, ਇੱਕ ਮਿੰਟ, ਤੁਹਾਨੂੰ ਇੱਧਰ ਆਉਣਾ ਪੈਣਾ। ਹਾਂ ਜ਼ਰੂਰ, ਮੈਂ ਹੁਣੇ ਸੱਦਾਂਗੀ। ਇਹ ਬਾਈ ਦੀ ਕਹਿੰਦੇ ਵੀ ਭੋਲੇ ਦਾ ਇੱਕ ਕਿਰਦਾਰ ਮੇਰੇ ਨਾਲ ਮਿਲਦਾ ਹੈ, ਤੇ ਉਹ ਇਹ ਡਾਇਲੋਗ ਸੁਣਨਾ ਚਾਹੁੰਦੇ ਨੇ।
ਅੱਛਾ, ਕਿਹੜਾ
ਉਹ ਤੁਸੀਂ ਜਿਹੜਾ ਠੇਕੇ ਤੇ ਜਾਂਦੇ ਆ ਜੀ।
ਮਹਿੰਗੀ ਦਾਰੂ ਕਿਹੜੀ ਆ?
ਹਾਂਜੀ ਹਾਂ, ਦੋ ਪੰਜਾਬ ਦੇ ਦੀ ਬੜੇ ਪਿਆਰ ਨਾਲ ਕਹਿੰਦੇ ਆ।
ਅੱਛਾ ਅੱਛਾ,
ਤੁਸੀਂ ਪੰਜਾਬ ਵਾਲੇ ਪੀਂਦੇ ਹੋ?
ਪੰਜਾਬ ਮਾ ਰਹਿ ਕੇ ਪੰਜਾਬ ਵਾਲੀਆਂ ਪੀਉਂਗੇ ਜੀ ਚੰਡੀ ਗਰਦਾਰੀ।
ਪੰਜਾ- ਪੰਜਾਬ ਨਾਲ ਗੱਦਾਰੀ ਨਹੀਂ,
ਹਾਂ, ਪੰਜਾਬ ਨਹੀਂ ਛੱਡਣਾ ਹੈ ਨਾ।
ਹਾਂਜੀ ਹਾਂ ਹਾਂ।
ਓਕੇ, ਸੋ ਜਿੱਦਾਂ ਇਹਨਾਂ ਨੂੰ ਡਾਇਲੋਗਸ ਤੱਕ ਯਾਦ ਹੋਏ ਪਏ ਨੇ ਜਗਜੀਤ ਹੈ, ਤੇ ਅ, ਮਤਲਬ ਦਿਲ 'ਚ ਤੁਹਾਡੇ ਤੇ ਮੇਰੇ ਤਾਂ ਚਾਅ ਜਿਹਾ ਚੜ ਗਿਆ ਦੇਖ ਕੇ ਕਿ ਕਿੰਨੇ ਜ਼ਿਆਦਾ ਇਹਨਾਂ ਲੋਕਾਂ ਨੂੰ you know ਤੁਹਾਡੇ ਨਾਲ ਅਟੈਚਮੈਂਟ ਹੈ, ਔਰ ਉਸ ਮੌਕੇ ਨਾਲ ਜਦੋਂ ਤੁਸੀਂ ਇੱਥੇ ਆ ਕੇ ਸ਼ੂਟ ਕੀਤਾ ਹੈ।
ਕਿਉਂਕਿ ਇਹਨਾਂ ਦੀ ਫਿਲਮ ਹੈ ਨਾ, ਤਾਂ ਮੈਨੂੰ ਵਧੀਆ ਲੱਗਦਾ ਕਿ ਇਹਨਾਂ ਨੂੰ ਡਾਇਲੌਗ ਯਾਦ ਨੇ, ਕਿਉਂਕਿ ਭੋਲਾ ਹੈ ਹੀ ਕਰੈਕਟਰ ਇਦਾਂ ਦਾ ਨਾ, ਉਹਨਾਂ ਨੂੰ ਪਸੰਦ ਆਉਂਦਾ।
ਹਾਂ, ਹੂੰ
ਉਹ ਗੱਲਾਂ ਨੇ ਜਿਹੜੀਆਂ ਪਿੰਡਾਂ 'ਚ ਚੱਲਦੀਆਂ ਨੇ, ਉਹੀ ਗੱਲ ਉਹ ਕਰਦਾ ਬਾਈ ਹੋਰਾਂ ਵਾਂਗ।
ਜੀ।
ਪੰਜਾਬ ਨਾਲ ਗੱਦਾਰੀ ਨਹੀਂ, ਸੋ ਤੋਂ ਇਦਾਂ ਦਾ ਕਰੈਕਟਰ ਹੈ ਤਾਂ ਖੁਸ਼ੀ ਹੁੰਦੀ ਹੈ ਕਿ ਲੋਕ ਪਿਆਰ ਕਰਦੇ।
ਪੰਜਾਬ ਨਾਲ ਗੱਦਾਰੀ ਨਹੀਂ। ਰਾਈਟ, ਸੋ ਇੱਕ ਵਾਰ ਸਾਰੇ ਜਣੇ ਇੱਥੇ ਆ ਜਾਓ ਤੇ ਕਹਿ ਦਿਓ ਕਿ ਫਿਲਮ ਵੇਖਣ ਜਾਣਾ ਹੈ ਤੇ ਭੋਲਾ ਓਏ ਭੋਲਾ ਵੀ ਕਹਿ ਕੇ ਦੱਸਣਾ। ਸਾਰੇ ਸਾਰੇ ਇੱਧਰ ਆ ਜਾਓ, ਪਿੱਛੇ ਆ ਜਾਓ, ਸਾਰੇ ਆ ਜਾਓ।
ਇੱਧਰ ਨੂੰ ਮੂੰਹ ਕਰ ਲਓ, ਇੱਧਰ ਨੂੰ ਮੂੰਹ ਕਰ ਲਓ, ਇੱਧਰ ਨੂੰ, ਚਲੋ ਚਲੋ ਇੱਧਰ ਨੂੰ ਮੂੰਹ ਕਰ ਲਓ।
ਇੱਧਰ ਆ ਓਏ।
ਹਾਂ ਹਾਂ ਚੱਲ ਵੀ।
ਚੱਲ ਗਾ ਦੇ ਬਈ, ਗਾ ਦੇ, ਚੱਲ।
ਬੋਲਾ ਵੇ ਬੋਲਾ, ਓਏ ਬੋਲਾ, ਬੋਲਾ ਵੇ ਬੋਲਾ, ਓਏ ਬੋਲਾ। ਉਹ ਬੱਟੂ ਠੰਡ ਚ, ਉਹ ਬੱਟੂ ਠੰਡ ਚ ਨਾ ਨਾ ਆਵੇ, ਹਾਏ ਬੋਲਾ।
ਹਾਂ ਹਾਂ
ਉਹ ਬੱਟੂ ਗਲੀ ਵੀ ਨਾ ਨਾ ਆਵੇ, ਹਾਏ ਬੋਲਾ। ਉਹ ਗੱਡੂ ਚ ਨਾ ਨਾ ਆਵੇ, ਹਾਏ ਬੋਲਾ। ਬੋਲਾ ਓ ਬੋਲਾ ਓ ਬੋਲਾ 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 ਓ ਬੋਲਾ ਓ ਬੋਲਾ ਬੋਲਾ ਬੋਲਾ।
ਬਾਈ ਕੀ ਬਾਤ ਹੈ, ਮੈਨੂੰ ਲੱਗਦਾ ਸਲੀਮ ਭਾਈ ਨੇ ਖੁਸ਼ ਹੋ ਜਾਣਾ ਐਨ, ਹੈ ਨਾ? ਸੋ ਸਾਰੇ ਜਾਣ ਕੇ ਫਿਲਮ ਵੇਖਣ ਕਿਹੜੀ? ਕੀ ਬਾਤ ਹੈ। ਸੋ ਭਾਜੀ ਮੈਨੂੰ ਲੱਗਦਾ ਹੁਣ ਉੱਥੇ ਹੀ ਮਿਲਾਂਗੇ ਸਿੱਧਾ, ਹੈ ਨਾ?
ਹਾਂ, ਸਾਰਿਆਂ ਨੂੰ ਉੱਥੇ ਮਿਲਾਂਗੇ।
ਤੇ ਤੁ- ਤੁਹਾਨੂੰ ਇਹ ਪਿਆਰ ਵੱਧ ਚੜ ਕੇ ਮਿਲਦਾ ਰਹੇ।
Thank you so much,
Thank you so much, ਹੈ ਨਾ?
thank you so much,
ਕੀ ਬਾਤ ਹੈ, ਮੈਨੂੰ ਲੱਗਦਾ ਖੁਸ਼ੀਆਂ ਬੋ ਕੇ ਗਏ ਹੋ, ਹਾਸੇ ਤਾਂ ਵੰਡੇ ਜਾਣਗੇ ਹੀ।
thank you ਜੀ,
ਸੋ
thank you so much.
ਅੱਛਾ ਅੱਛਾ, ਉਦੋਂ ਦੇ ਪੱਕੇ ਹੋਏ ਨੇਗੇ ਕਿਆ ਬ- ਬਸ ਹੁਣ ਪੱਕੇ ਹੋ ਕੇ ਫਿਲਮ ਵੀ ਵੇਖਣ ਜਾਣਾ ਹੈ।
ਪੂਰੇ ਪੱਕੇ ਹੋਏ ਪਏ ਆ ਉਹਨਾਂ ਦੇ।
ਠੀਕ ਹੈ ਜੀ, ਚਲੋ।
Thank you ਸਾਰਿਆਂ ਨੂੰ।
ਅ ਪਿੰਡ 'ਚ ਸ਼ੂਟਿੰਗ ਹੋਈ ਭੋਲੇ ਦੀ?
ਹਾਂਜੀ, ਹੋਈ।
ਦੇਖਿਆ ਭੋਲਾ ਤੁਸੀਂ?
ਹਾਂਜੀ।
ਕਿੱਦਾਂ ਲੱਗਾ? ਅੱਜ ਦੁਬਾਰਾ ਮਿਲਣ ਆਏ ਹੋ?
ਵਧੀਆ ਜੀ। ਹਾਂਜੀ।
ਹੈ ਉਹ ਨਹੀਂ ਹੁੰਦਾ ਕੁੜੀ ਵਿਆਹ ਦਿੰਦੇ ਆ, ਮੁੜ ਕੇ ਜਦੋਂ ਪਹਿਲੀ ਵਾਰੀ ਗੇੜਾ ਲਾਉਣ ਆਉਂਦੀ ਨਾ, ਇਹ ਚਾਅ ਹੁੰਦਾ ਪੂਰੇ ਪਿੰਡ ਦੇ ਵਿੱਚ। ਸੋ ਭੋਲੇ ਦੀ ਕਿਹੜੀ ਗੱਲ ਚੰਗੀ ਲੱਗਦੀ ਹੈ?
ਸਾਨੂੰ ਤਾਂ ਸਾਰੀਆਂ ਹੀ ਚੰਗੀਆਂ ਲੱਗੀਆਂ
ਸਾਰੀਆਂ
ਹੈ?
ਜੀ, ਸਾਰੀਆਂ ਹੀ ਚੰਗੀਆਂ ਲੱਗੀਆਂ।
ਅੱਛਾ, ਕੋਈ ਇੱਕ।
ਨਾ ਨਾ, ਸਾਰੀਆਂ ਹੀ ਵਧੀਆ ਲੱਗੀਆਂ ਉਹਦੀਆਂ ਤਾਂ।
ਹਾਂ।
ਜਦ ਇੱਥੇ ਉਹ ਗੜਗੜ ਵਾਲਾ ਉਹ ਕਰਿਆ ਉਹਦਾ ਰੋਲ, ਉਹ ਉਹ 'ਚ ਬਹੁਤ ਵਧੀਆ ਲੱਗਿਆ, ਜਾਂ ਉੱਪਰੇ ਚੜ ਜਾਂਦਾ।
ਸ਼ੂਟਿੰਗ ਸ਼ੂਟਿੰਗ ਬਹੁਤ ਵਧੀਆ ਹੋਈ ਹੈ ਜੀ।
ਅੱਛਾ, ਤੁਹਾਨੂੰ ਭੋਲਾ ਕਿਉਂ ਵਧੀਆ ਲੱਗਦਾ ਹੈ?
ਹਾਂਜੀ। ਉਹਦੀ ਸ਼ੂਟਿੰਗ ਵਧੀਆ ਹੁੰਦੀ ਹੈ ਜੀ, ਫਿਲਮਾਂ ਵਧੀਆ ਹੁੰਦੀਆਂ ਜੀ।
ਸਾਡੇ ਪਿੰਡ 'ਚ ਅਸੀਂ
ਅੱਛਾ, ਤੁਸੀਂ ਦੇਖਦੇ ਹੋ?
ਹਾਂਜੀ, ਅਸੀਂ ਦੇਖਦੇ ਹਾਂ।
ਸਾਡੇ ਪਿੰਡ 'ਚ ਨਾਲੇ ਪਹਿਲੀ ਗੇਲਾ ਦੇਖੀ ਹੈ ਨਾ ਸ਼ੂਟਿੰਗ ਹੁੰਦੀ, ਸਭ ਨੂੰ ਚਾਅ ਹੁੰਦਾ ਹੀ ਹੈ ਜੀ।
ਅੱਛਾ, ਹੁਣ ਫਿਲਮ ਵੀ ਵੇਖਣ ਜਾਣਾ ਹੈ,
ਹਾਂਜੀ, ਹਾਂ,
ਹਾਂਜੀ ਹਾਂਜੀ ਹਾਂਜੀ
ਹੈ ਨਾ?
ਜਾਉਂਗੇ ਜੀ, ਹਾਂ ਹਾਂ।
ਆਉਂਗੇ।
ਮੈਂ ਤੁਹਾਨੂੰ ਨਾ ਇਸ ਪਿੰਡ ਦੇ ਇੱਕ ਭੋਲੇ ਨਾਲ ਮਿਲਾਨੀ ਆ ਬਈ, ਹੂ ਬਹੂ ਭੋਲੇ ਦਾ ਕਰੈਕਟਰ ਹੈ। ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ?
ਸਤਿ ਸ੍ਰੀ ਅਕਾਲ।
ਆਏ ਦੇਖ ਲਓ ਹੈ, ਕਹਿੰਦੇ ਕਹਿੰਦੇ ਭੋਲਾ ਤੇ ਮੈਂ ਇੱਕੋ ਹੀ ਆ।
ਮੈਂ ਜ਼ਿਆਦਾ ਭੋਲਾ ਖਾਣਾ ਜ਼ਿਆਦਾ, ਮੈਂ ਮੈਂ ਵੀ ਜ਼ਿਆਦਾ ਖਾਂਦਾ। ਇੱਕੇ ਹੀ ਅਸੀਂ ਤਾਂ।
ਮੈਨੂੰ ਲੱਗਦਾ ਭੋਲੇ ਦਾ ਕਿਰਦਾਰ ਹੀ ਤੁਹਾਡਾ ਹੈ।
ਉਹ ਬਾਈ ਆਪਣਾ।
ਹਾਂ, ਅੱਛਾ, ਠੀਕ ਹੈ।
ਹਾਂ, ਉਹ ਬੰਦਾ ਠੀਕ ਹੈ।
ਕਿੱਦਾਂ ਸ਼ੂਟਿੰਗ ਦਾ ਮਾਹੌਲ ਕਿੱਦਾਂ ਸੀਗਾ ਉਦੋਂ?
ਬਹੁਤ ਵਧੀਆ ਹੋਇਆ ਜੀ।
ਅੱਜ ਕਿੰਨਾ ਕੁ ਚਾਅ ਚੜਿਆ ਪਿਆ?
ਬਹੁਤ ਚਾਅ ਚੜਿਆ ਬਾਈ।
ਅੱਛਾ, ਤੇ ਭੋਲੇ ਦੀ ਕਿਹੜੀ ਗੱਲ ਵਧੀਆ ਲੱਗਦੀ ਜਿਹੜੀ ਤੁਹਾਨੂੰ ਲੱਗਦਾ ਮੇਰੇ 'ਚ ਵੀ ਹੈਗੀ ਹੈ?
ਸਾਰੀ ਗੱਲ ਵਧੀਆ ਭੋਲੇ ਦੀ।
ਭੋਲਾ ਜ਼ੀਰੋਕਸ ਕਾਪੀ ਆ ਬਈ ਇਹ ਬਾਈ ਦੀ। ਠੀਕ
ਬੋਤਲ ਪੀ ਗਿਆ ਭੋਲੇ ਚੋਚੇ ਹੀ ਅੱਜ।
ਹੈ।
ਇੱਕ ਬੋਤਲ ਪੂਰੀ ਪੀ ਗਿਆ ਭੋਲੇ ਚੋਚੇ ਇਹ।
ਅੱਛਾ ਅੱਛਾ, ਉਹ ਕਹਿੰਦੇ ਮੈਨੂੰ, ਮੈਂ ਕਨਫਿਊਜ਼ ਹੋ ਗਈ, ਉਹ ਕਹਿੰਦੇ ਭੋਲੇ ਦੇ ਚਾਹ ਦੇ ਵਿੱਚ ਕੁਝ ਕਹਿ ਰਹੇ ਸੀ, ਉਹ ਚਾਹ ਫੜਾਉਣ ਆ ਗਏ।
ਹਾਂਜੀ,
ਮੈਂ ਕਿਹਾ ਚਾਹ ਹੀ ਚਾਹ।
ਇੱਕ ਬੋਤਲ ਪੂਰੀ ਪੀ ਗਿਆ ਜੀ ਇਹ।
ਅੱਛਾ, ਤੁਹਾਨੂੰ ਕਿੱਦਾਂ ਲੱਗੀ ਸ਼ੂਟਿੰਗ ਹੋਈ ਇੱਥੇ ਫਿਲਮ ਦੀ?
ਹਾਂਜੀ, ਬਹੁਤ ਵਧੀਆ ਜੀ।
ਭੋਲੇ ਦੀ ਕੋਈ ਇੱਕ ਗੱਲ ਦੱਸੋ ਜਿਹੜੀ ਵਧੀਆ ਲੱਗੀ।
ਬਸ ਜੀ, ਸਾਰੀ ਵਧੀਆ ਲੱਗਦੀ ਭੋਲੇ ਦੀ ਗੱਲਾਂ, ਸਾਰੀ ਵਧੀਆ ਲੱਗਦੀ ਭੋਲੇ ਦੀ ਗੱਲਾਂ।
ਹਾਂ, ਸਾਰੀ ਫਿਲਮ ਦੇਖਣ ਜਾਣਾ ਫਿਰ?
ਹਾਂਜੀ ਹਾਂਜੀ।
ਇਹ ਭੋਲਾ ਮੈਨੂੰ ਲੈ ਕੇ ਚੱਲੇ ਆਪਣੇ ਘਰੇ, ਕਿਉਂਕਿ ਇਹਨਾਂ ਦੇ ਘਰ ਹੋਈ ਹੈ ਸ਼ੂਟਿੰਗ ਤੇ ਕਹਿੰਦੇ ਬੜਾ ਵਧੀਆ ਤਰੀਕੇ ਦੇ ਨਾਲ ਇਹਨਾਂ ਨੇ ਸ਼ੂਟਿੰਗ ਦੇ ਦੌਰਾਨ ਸਾਥ ਦਿੱਤਾ, ਸਹਿਯੋਗ ਦਿੱਤਾ। ਲੈ ਕੇ ਚੱਲੋਗੇ ਆਪਣੇ ਘਰੇ?
ਹਾਂਜੀ।
ਚਲੋ ਫਿਰ।
ਇਹ ਪੁਰਾਣੇ ਵਾਲਾ ਵਰਜ਼ਨ।
ਪੁਰਾਣੇ ਵਾਲੇ ਚਾਹੀਦਾ ਆਪਾਂ ਨੂੰ।
ਲੈ ਵੀ ਜਵਾਕੋ, ਤੁਸੀਂ ਸਾਰਿਆਂ ਨੇ ਹਾਏ ਭੋਲਾ ਕਹਿਣਾ ਬਾਅਦ ਚ, ਠੀਕ ਹੈ?
ਮੈਂ ਕਿਹਾ- ਆਪਾਂ ਕਹਾਂਗੇ ਚੁੰਡੀ ਜਰਦੇ ਦੀ ਲਾਵੇ ਹਾਏ ਦੁਬਾਰਾ। ਭੋਲਾ ਵੇ ਭੋਲਾ, ਮੈਂ ਕਿਹਾ ਭੋਲਾ ਜੀ ਭੋਲਾ, ਭੋਲਾ ਵੇ ਭੋਲਾ, ਭੋਲਾ ਵੇ ਭੋਲਾ, ਚੁੰਡੀ ਜਰਦੇ ਦੀ ਲਾਵੇ, ਵਿੱਚ ਕਲੀ ਵੀ ਰਲਾਵੇ, ਪੱਟੂ ਠੰਡ ਚ ਨਾ ਨਾਵੇ, ਚਲੋ ਪਾਣੀ ਤਾਂ ਬਚਾਵੇ। ਭੋਲਾ ਵੇ ਭੋਲਾ, ਮੈਂ ਕਿਹਾ ਭੋਲਾ ਵੇ ਭੋਲਾ, ਭੋਲਾ ਵੇ ਭੋਲਾ। ਆ ਹੈਗਾ ਪਰ ਚੜੀ ਇਸ਼ਕ ਖੁਮਾਰੀ, ਚੜੀ ਇਸ਼ਕ ਖੁਮਾਰੀ, ਮਨ ਭਰਦਾ ਉਡਾਰੀ, ਮਨ ਭਰਦਾ ਉਡਾਰੀ, ਭੁੱਲੀ ਦੁਨੀਆਦਾਰੀ, ਲੋਕ ਕਹਿੰਦੇ ਮਤ ਮਾਰੀ। ਭੋਲਾ ਵੇ ਭੋਲਾ, ਮੈਂ ਕਿਹਾ ਭੋਲਾ ਵੇ ਭੋਲਾ, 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 ਭੋਲਾ ਜੀ ਭੋਲਾ।
ਤਾੜੀਆਂ।
ਬਸ।
Thank you.